ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਇੱਕ ਇਹੋ ਜਿਹੀ ਨਾਮੁਰਾਦ ਬਿਮਾਰੀ ਦੀ ਜੋ ਕਈ ਖਤਰਨਾਕ ਬਿਮਾਰੀਆਂ ਦੀ ਜੜ੍ਹ ਹੈ। ਉਹ ਹੈ ਬਲੱਡ ਪ੍ਰੈਸ਼ਰ, ਜਿਹੜਾ ਕਿ ਕਿਡਨੀ ਫੇਲੀਅਰ ਤੋਂ ਲੈ ਕੇ ਅਧਰੰਗ, ਹਾਰਟ ਅਟੈਕ ਵਰਗੀਆਂ ਸਮੱਸਿਆਵਾਂ ਦਾ ਮੁੱਖ ਕਾਰਨ ਹੈ। ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਅਜਿਹੀਆਂ ਕਿਹੜੀਆਂ ਗਲਤੀਆਂ ਕਰ ਰਹੇ ਹਾਂ ਜਿਹਦੇ ਕਰਕੇ ਇਹ ਸਮੱਸਿਆ ਆਉਂਦੀ ਹੈ ਅਤੇ ਇਹਨੂੰ ਕਿਵੇਂ ਆਪਣੇ ਘਰ ਵਿੱਚ ਹੀ ਕੁਦਰਤੀ ਤਰੀਕੇ ਨਾਲ ਠੀਕ ਰੱਖਿਆ ਜਾ ਸਕਦਾ ਹੈ? ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ।
ਸਰ ਜੀ, ਪਿਛਲੀ ਪਾਰਕ ਵਾਲੀ ਵੀਡੀਓ ਦੇ ਵਿੱਚ ਤੁਸੀਂ ਬਲੱਡ ਪ੍ਰੈਸ਼ਰ ਬਾਰੇ ਗੱਲ ਕੀਤੀ ਸੀ।
ਜੀ।
ਉੱਥੇ ਸਮੇਂ ਦੀ ਕਮੀ ਹੋਣ ਕਰਕੇ ਜਾਣਕਾਰੀ ਅਧੂਰੀ ਰਹਿ ਗਈ ਸੀ।
ਜੀ।
ਅੱਜ ਤੁਸੀਂ ਸਾਡੇ ਦੋਸਤਾਂ ਨੂੰ ਵਿਸਤਾਰ ਨਾਲ ਸਮਝਾਓ ਕਿ ਬਲੱਡ ਪ੍ਰੈਸ਼ਰ ਕੀ ਹੈ ਤੇ ਸਾਡੀਆਂ ਰੋਜ਼ਾਨਾ ਜ਼ਿੰਦਗੀ ਵਿੱਚ ਕਿਹੜੀਆਂ ਗਲਤੀਆਂ ਹੁੰਦੀਆਂ ਨੇ ਜਿਹਦੇ ਕਰਕੇ ਇਹ ਸਮੱਸਿਆ ਆਉਂਦੀ ਹੈ।
ਜੀ ਬਿਲਕੁਲ। ਸੋ ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਕਿ ਬਲੱਡ ਪ੍ਰੈਸ਼ਰ ਹੈ ਕੀ ਹੈ। ਸਾਡੀਆਂ ਜਿਹੜੀਆਂ ਖੂਨ ਦੀਆਂ ਨਾੜੀਆਂ ਨੇ, ਜਦੋਂ ਦਿਲ ਧੜਕਦਾ ਆ ਤੇ ਇਹਨਾਂ ਦੇ ਉੱਤੇ ਜਿਹੜਾ ਇੱਕ ਖੂਨ ਦਾ ਦਬਾਅ ਪੈਂਦਾ, ਇੱਕ ਪ੍ਰੈਸ਼ਰ ਪੈਂਦਾ ਆ ਉਹ ਉਹਦੀਆਂ ਦੀਵਾਰਾਂ ਦੇ ਉੱਤੇ ਕਿੰਨਾ ਪ੍ਰੈਸ਼ਰ ਹੈ, ਇਸ ਚੀਜ਼ ਨੂੰ ਬਲੱਡ ਪ੍ਰੈਸ਼ਰ ਕਿਹਾ ਜਾਂਦਾ ਹੈ।
ਜੀ,
ਇਹ ਦੋ ਤਰ੍ਹਾਂ ਨਾਪਿਆ ਜਾਂਦਾ ਹੈ। ਇੱਕ ਹਮੇਸ਼ਾ ਉਤਲਾ, ਜਦੋਂ ਦਿਲ ਧੜਕਦਾ ਆ, ਯਾਨੀ ਕਿ ਪ੍ਰੈਸ਼ਰ ਦਿੰਦਾ ਆ, ਉਦੋਂ ਨਸਾਂ ਦੇ ਉੱਤੇ ਕਿੰਨਾ ਦਬਾਅ ਆਇਆ ਉਹ, ਤੇ ਇੱਕ ਹੇਠਲਾ ਜਿਹਨੂੰ ਕਹਿੰਦੇ ਆ, ਉਹ ਹੁੰਦਾ ਕਿ ਜਦੋਂ ਦਿਲ ਧੜਕਣ ਤੋਂ ਬਾਅਦ ਫਿਰ ਆਰਾਮ ਕਰਦਾ ਤੇ ਉਸ ਵੇਲੇ ਕਿੰਨਾ ਦਬਾਅ ਹੈ। ਸੋ ਇਹ ਦੋ ਦਬਾਅ ਜਿਹੜੇ ਨੇ, ਇਹਨਾਂ ਦੇ ਵਿੱਚ ਬਲੱਡ ਪ੍ਰੈਸ਼ਰ ਨੂੰ ਨਾਪਿਆ ਜਾਂਦਾ ਹੈ। ਤੇ ਅਕਸਰ ਮੰਨਿਆ ਜਾਂਦਾ ਹੈ ਕਿ ਇੱਕ ਸੌ ਵੀਹ ਬਟੇ ਅੱਸੀ, ਯਾਨੀ ਕਿ ਉੱਪਰ ਵਾਲਾ ਜਿਹੜਾ ਇੱਕ ਸੌ ਵੀਹ ਤੇ ਥੱਲੇ ਵਾਲਾ ਅੱਸੀ, ਇਹ ਨਾਰਮਲ ਬਲੱਡ ਪ੍ਰੈਸ਼ਰ ਗਿਣੇ ਜਾਂਦੇ ਨੇ।
ਜੀ।
ਤੇ ਜੇ ਕਿਸੇ ਇਨਸਾਨ ਦਾ ਉੱਪਰਲਾ ਬਲੱਡ ਪ੍ਰੈਸ਼ਰ ਇੱਕ ਸੌ ਚਾਲੀ ਤੇ ਥੱਲੇ ਵਾਲਾ ਨੱਬੇ ਤੋਂ ਉੱਪਰ ਜਾਣ ਲੱਗ ਪੈਂਦਾ ਜਦੋਂ, ਤੇ ਇਸ ਨੂੰ ਹਾਈ ਬਲੱਡ ਪ੍ਰੈਸ਼ਰ ਮੰਨਿਆ ਜਾਂਦਾ ਹੈ।
ਜੀ।
ਸੋ ਇਹ ਕਿਉਂਕਿ ਨਾੜੀਆਂ ਦੇ ਉੱਤੇ ਪ੍ਰੈਸ਼ਰ ਵੱਧ ਗਿਆ, ਉਸ ਦੇ ਕਈ ਖਤਰਨਾਕ ਨਤੀਜੇ ਫਿਰ ਨਿਕਲ ਸਕਦੇ ਨੇ। ਸੋ ਹਮੇਸ਼ਾ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਦੇ ਵਿੱਚ ਰੱਖਣਾ, ਯਾਨੀ ਕਿ ਇੱਕ ਸੌ ਵੀਹ ਬਟਾ ਅੱਸੀ ਜਿਹੜਾ ਹੈ ਜਾਂ ਪਚਾਸੀ ਤੱਕ ਵੱਧ ਤੋਂ ਵੱਧ ਇੱਥੋਂ ਤੱਕ ਬਣਾਏ ਰੱਖਣਾ ਜਿਹੜਾ ਉਹ ਬੜਾ ਜ਼ਰੂਰੀ ਹੈ।
ਜੀ।
ਮੇਨ ਗੱਲ ਆ ਜਾਂਦੀ ਹੈ ਕਿ ਅੱਜ ਜਿਹਨੂੰ ਦੇਖੋ ਇਹ ਬੀਪੀ ਵਧਣਾ ਸ਼ੁਰੂ ਹੋ ਜਾਂਦਾ ਝੱਟ ਹੀ, ਅੱਜ ਅੱਜ ਕੱਲ੍ਹ ਤੇ ਯੰਗ ਏਜ ਦੇ ਵਿੱਚ ਹੀ ਵਧਣਾ ਸ਼ੁਰੂ ਹੋ ਗਿਆ। ਉਹਦੇ ਕੁਝ ਕਾਰਨ ਨੇ, ਸਾਡਾ ਲਾਈਫ ਸਟਾਈਲ ਦੇ ਵਿੱਚ ਜਿਹੜੀਆਂ ਗਲਤੀਆਂ ਅਸੀਂ ਕਰਦੇ ਹਾਂ, ਉਹਨਾਂ ਦੇ ਕਾਰਨ ਇਹ ਬਲੱਡ ਪ੍ਰੈਸ਼ਰ ਜਿਹੜਾ ਹੈ ਵਧਣਾ ਸ਼ੁਰੂ ਹੁੰਦਾ ਹੈ।
ਜੀ।
ਉਸ ਉਹਦੇ ਵਿੱਚ ਸਭ ਤੋਂ ਪਹਿਲਾ ਕਾਰਨ ਹੈ, ਉਹ ਹੈ ਨਮਕ ਜ਼ਿਆਦਾ ਖਾਣਾ।
ਜਿਹੜੀ ਨਮਕ ਦੀ ਇੱਕ ਮਾਤਰਾ ਆ ਮਿਣੀ ਗਈ, ਨਾਪੀ ਗਈ, ਉਹ ਵੱਧ ਤੋਂ ਵੱਧ ਪੰਜ ਗ੍ਰਾਮ ਹੈਗੀ ਹੈ ਇੱਕ ਹਿਊਮਨ ਬੀਇੰਗ ਨੂੰ।
ਜੀ।
ਤੇ ਅਸੀਂ ਜਦੋਂ ਅਚਾਰ ਖਾਂਦੇ ਹਾਂ, ਜਿਹੜੀਆਂ ਨਮਕੀਨ ਖਾਂਦੇ ਹਾਂ, ਜਾਂ ਅਸੀਂ ਘਰਾਂ ਦੇ ਵਿੱਚ ਜਿਹੜੇ ਪਾਪੜ ਬਣ ਜਾਂਦੇ ਨੇ, ਇਹੋ ਜਿਹੀਆਂ ਚੀਜ਼ਾਂ ਜਦੋਂ ਜ਼ਿਆਦਾ ਖਾਂਦੇ ਹਾਂ ਤੇ ਨਮਕ ਦੀ ਮਾਤਰਾ ਕਈ ਗੁਣਾ ਵੱਧ ਜਾਂਦੀ ਹੈ।
ਜੀ।
ਹਿੰਦੁਸਤਾਨ ਦੇ ਵਿੱਚ ਜਿਹੜੀ ਰਿਕਮੈਂਡਡ ਡੋਜ਼ ਹੈ, ਉਹਦੇ ਨਾਲੋਂ ਤਿੰਨ ਤੋਂ ਚਾਰ ਗੁਣਾ ਵੱਧ ਨਮਕ ਖਾਧਾ ਜਾ ਰਿਹਾ ਹੈ ਜੋ ਬਲੱਡ ਪ੍ਰੈਸ਼ਰ ਦਾ ਪਹਿਲਾ ਸਭ ਤੋਂ ਵੱਡਾ ਕਾਰਨ ਬਣਦਾ ਹੈ, ਠੀਕ ਹੈ, ਕਿਉਂਕਿ ਜਦੋਂ ਬਲੱਡ ਦੇ ਵਿੱਚ ਨਮਕ ਵੱਧਦਾ ਆ ਤੇ ਇਹ ਫਿਰ ਪਾਣੀ ਨੂੰ ਬਲੱਡ ਦੇ ਵਿੱਚ ਰੋਕਦਾ ਹੈ।
ਜੀ। ਜੀ।
ਤੇ ਪਾਣੀ ਜਦੋਂ ਬਲੱਡ ਦੇ ਵਿੱਚ ਰੁਕੇਗਾ ਜ਼ਿਆਦਾ ਤੇ ਜਿਹੜਾ ਖੂਨ ਦੀ ਮਾਤਰਾ ਹੀ ਵੱਧ ਜਾਏਗੀ। ਇਹ ਹੁਣ ਜਿਹੜਾ ਨਾੜੀਆਂ ਤੋਂ ਲੈ ਕੇ ਹਾਰਟ ਜਿਹੜਾ ਸਾਰਾ ਸਿਸਟਮ ਹੈ, ਉਹਦੀ ਤੇ ਇੱਕ ਸਪੇਸ ਹੈ ਉੱਤੇ ਜਿੰਨਾ ਉਹ ਉਹ 'ਚ ਪਾਣੀ ਵੱਧਦਾ ਜਾਏਗਾ, ਉਨਾ ਹੀ ਉੱਤੇ ਪ੍ਰੈਸ਼ਰ ਵੀ ਵੱਧਦਾ ਜਾਏਗਾ।
ਜੀ।
ਸੋ ਪਹਿਲਾ ਰੀਜ਼ਨ ਤੇ ਇਹ ਹੈਗਾ। ਦੂਸਰਾ ਕਾਰਨ ਜਿਹੜਾ ਹੈਗਾ ਆ, ਉਹ ਹੈਗਾ ਸਾਡੇ ਖਾਣੇ ਦੇ ਵਿੱਚ ਅਸੀਂ ਕੈਲਰੀਜ਼ ਬਹੁਤ ਜ਼ਿਆਦਾ ਲੈਂਦੇ ਹਾਂ, ਚਾਹੇ ਉਹ ਥਿੰਦੇ ਦੇ ਰੂਪ 'ਚ ਨੇ, ਯਾਨੀ ਕਿ ਤੇਲ ਘਿਓ ਦੇ ਰੂਪ 'ਚ ਨੇ, ਚਾਹੇ ਅਸੀਂ ਮਿੱਠੇ ਦੇ ਰੂਪ ਦੇ ਵਿੱਚ ਲੈ ਰਹੇ ਹਾਂ, ਜਾਂ ਅਸੀਂ ਡੈੱਡ ਫੂਡ ਦੇ ਰੂਪ 'ਚ ਲੈ ਰਹੇ ਹਾਂ।
ਜੀ।
ਹਾਂਜੀ, ਡੈੱਡ ਫੂਡ ਮੈਂ ਕਿਹਨੂੰ ਕਹਿੰਦਾ?
ਜੀ।
ਜਿਹੜਾ ਖਾਣਾ ਬਣੇ ਨੂੰ ਟਾਈਮ ਹੋ ਗਿਆ ਆ ਤੇ ਪੈਕਟਾਂ ਦੇ ਵਿੱਚ ਬੰਦ ਹੋ ਗਿਆ, ਜਾਂ ਜਿਹੜਾ ਪ੍ਰੋਸੈਸਡ ਖਾਣਾ ਅਸੀਂ ਕਰਕੇ ਰੱਖ ਲਿਆ।
ਜੀ।
ਇਹ ਇੱਕ ਬੜੀ ਇੱਕ ਬਰੀਕ ਜਿਹੀ ਲਾਈਨ ਹੈ ਇਹਦੇ ਵਿੱਚ। ਮੈਂ ਫਾਰ ਐਗਜ਼ਾਮਪਲ ਤੁਹਾਨੂੰ ਦੱਸ ਦਿੰਦਾ ਕਿ ਇੱਕ ਛੋਲਿਆਂ ਦਾ ਦਾਣਾ ਹੈ ਤੇ ਜੇ ਤੱਕ ਉਹ ਸਬੂਤਾ ਹੈ ਤੇ ਉਹ ਜਿੰਦਾ ਹੈ।
ਜੀ।
ਜਦੋਂ ਵੀ ਉਹਨੂੰ ਪਾਣੀ ਦਓਗੇ, ਉਹ ਉਂਗਰੇਗਾ। ਹਾਂਜੀ, ਇਹਦਾ ਮਤਲਬ ਉਹਦੇ 'ਚ ਜੀਵਨ ਹੈਗਾ।
ਜੀ ਬਿਲਕੁਲ।
ਤੇ ਜੇ ਉਹਨੂੰ ਅਸੀਂ ਤੋੜ ਕੇ ਉਹਦੀ ਦਾਲ ਬਣਾਤੀ ਹੈ ਤੇ ਹੁਣ ਉਹਨੇ ਕਦੇ ਨਹੀਂ ਉਂਗਰਨਾ।
ਜੀ।
ਤੇ ਉਹਨੂੰ ਕਿਸ ਅਸੀਂ ਕੈਟਾਗਰੀ 'ਚ ਰੱਖਾਂਗੇ ਫਿਰ, ਜਿੰਦੇ 'ਚ ਜਾਂ ਮਰੇ 'ਚ?
ਮਰੇ 'ਚ।
ਮਰੇ 'ਚ। ਸੋ ਜਿਹੜੇ ਇਹੋ ਜਿਹੀਆਂ ਚੀਜ਼ਾਂ ਨੇ, ਡੈਡ ਖਾਣੇ ਦੇ ਜਿਹੜੇ ਨਿਊਟ੍ਰੀਐਂਟਸ ਨੇ, ਉਹ ਵੀ ਬਲੱਡ 'ਚ ਜਾ ਕੇ ਬਲੱਡ ਨੂੰ ਗਾੜ੍ਹਿਆਂ ਕਰਦੇ। ਇੱਧਰ ਜਿਹੜੀਆਂ ਅਸੀਂ ਜ਼ਿਆਦਾ ਕੈਲਰੀਜ਼ ਲੈਂਦੇ ਹਾਂ ਜਾਂ ਫੈਟ ਜ਼ਿਆਦਾ ਖਾਂਦੇ ਹਾਂ, ਜਿਹੜੀ ਅਸੀਂ ਬਨਸਪਤੀ ਤੇਲਾਂ ਦੀ ਤੇਲ ਲੈ ਰਹੇ ਹਾਂ, ਖਾ ਰਹੇ ਹਾਂ, ਉਹ ਟ੍ਰਾਈਗਲਿਸਰਾਈਡ ਦੇ ਰੂਪ ਦੇ ਵਿੱਚ ਬਲੱਡ ਦੇ ਵਿੱਚ ਇਕੱਠੇ ਹੁੰਦੇ ਨੇ।
ਜੀ।
ਤੇ ਜੇ ਅਸੀਂ ਦੂਸਰੀਆਂ ਫੈਟ, ਐਨੀਮਲ ਫੈਟ ਖਾ ਰਹੇ ਹਾਂ, ਘਿਓ ਲੈ ਰਹੇ ਹਾਂ, ਮੱਖਣ ਲੈ ਰਹੇ ਹਾਂ, ਜਾਂ ਮੀਟ ਜਿਹੜੇ ਖਾ ਰਹੇ ਨੇ ਉਹਨਾਂ ਚੋਂ ਚਰਬੀ ਜਾ ਰਹੀ ਹੈ, ਸੋ ਇਹਦੇ ਵਿੱਚੋਂ ਜਿਹੜਾ ਉਹ ਕੋਲੇਸਟ੍ਰੋਲ ਵੱਧਦਾ ਜਾਂਦਾ ਹੈ, ਠੀਕ ਹੈ। ਸੋ ਇਹ ਵੀ ਇੱਕ ਮੁੱਖ ਕਾਰਨ ਬਲੱਡ ਪ੍ਰੈਸ਼ਰ ਦਾ, ਕਿਉਂਕਿ ਅਨਯੂਜ਼ਡ ਨਿਊਟ੍ਰੀਐਂਟ ਜਿਹੜੇ ਨੇ। ਅੱਜ ਇੱਕ ਵੱਡੀ ਸਮੱਸਿਆ ਆ ਰਹੀ ਹੈ ਕਿ ਜਿਹੜਾ ਖੂਨ ਹੈ ਉਹ ਗਾੜਾ ਹੋ ਰਿਹਾ ਤੇ ਖੂਨ ਜਿੰਨਾ ਜਦੋਂ ਗਾੜ੍ਹਾ ਹੁੰਦਾ ਜਾਏਗਾ ਤੇ ਉਨਾ ਹੀ ਪ੍ਰੈਸ਼ਰ ਜਿਹੜਾ ਉਹ ਵਧੇਗਾ।
ਜੀ। ਵੱਧਦਾ ਜਾਏਗਾ।
ਹਾਂਜੀ, ਕਿਉਂਕਿ ਉਹਦਾ ਫਲੋ ਜਿਹੜਾ ਉਨਾ ਨਹੀਂ ਰਹਿਣਾ। ਛੋਟੀਆਂ ਨਾੜੀਆਂ ਦੇ ਵਿੱਚ, ਜਿਹੜੀਆਂ ਬਰੀਕ ਬਰੀਕ ਨਾੜੀਆਂ ਨੇ, ਤੁਹਾਨੂੰ ਪਤਾ ਸਾਡੇ ਖੂਨ ਦੀਆਂ ਨਾੜੀਆਂ ਦਾ ਜਾਲ ਜਿਹੜਾ ਹੈ, ਐਡੀਆਂ ਐਡੀਆਂ ਬਰੀਕ ਨਾੜੀਆਂ ਨੇ ਕਿ ਅਗਰ ਇੱਕ ਨਾੜੀ ਨੂੰ ਦੂਜੇ ਨਾਲ ਜੋੜਤਾ ਜਾਏ ਨਾ, ਤੇ ਇਹ ਜਿਹੜੀ ਧਰਤੀ ਹੈ ਪੂਰੀ, ਇਹਦੇ ਦੁਆਲੇ ਇੱਕ ਇਨਸਾਨ ਦੇ ਅੰਦਰ ਦੀਆਂ ਜਿਹੜੀਆਂ ਨਾੜੀਆਂ ਨੇ ਸਾਰੀਆਂ, ਉਹਨਾਂ ਦੇ ਨਾਲ ਨੂੰ ਇੱਕ ਦੂਜੇ ਨੂੰ ਜੋੜ ਦਈਏ ਤੇ ਢਾਈ ਚੱਕਰ ਆ ਜਾਂਦੇ ਨੇ, ਇੰਨੀਆਂ ਲੰਮੀਆਂ ਨਾੜੀਆਂ ਨੇ।
ਜੀ। ਜੀ।
ਸੋ ਕਿੱਥੇ ਕਿੱਥੇ ਉਹ ਖੂਨ ਵਹਿ ਕੇ ਆਉਣਾ ਆ, ਇਹ ਸਾਰਾ ਪੈਕ ਹੈ, ਇਹ ਖੂਨ ਬਾਹਰ ਨਹੀਂ ਹੈਗਾ, ਨਾੜੀ ਦੇ ਅੰਦਰ ਹੈ ਤੇ ਇਹ ਸਾਰਾ ਇੱਕ ਸਿਸਟਮ ਪੈਕ ਹੈਗਾ। ਸੋ ਉਹਦੇ ਵਿੱਚ ਜਦੋਂ ਖੂਨ ਗਾੜਾ ਹੋਏਗਾ ਤੇ ਛੋਟੀਆਂ ਨਾੜੀਆਂ ਥਾਣੀ ਲੰਘਣਾ ਔਖਾ ਹੁੰਦਾ ਹੈ, ਫਿਰ ਉਹ ਅੱਗੇ ਜਿਹੜੇ ਸਾਡੇ ਸੈੱਲ ਤੱਕ ਉਹਨੂੰ ਯੂਟਿਲਾਈਜ਼ ਹੋਣਾ, ਉੱਥੋਂ ਨਿਊਟ੍ਰੀਐਂਟ, ਉਹ ਉਹਨਾਂ 'ਚ ਪ੍ਰੋਬਲਮ ਆਉਂਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਚਾਹੇ ਉਹ ਜ਼ਿਆਦਾ ਕੈਲਰੀਜ਼ ਮਿੱਠੇ ਦੇ ਰੂਪ 'ਚ ਨੇ, ਉਹਨਾਂ ਨੂੰ ਵੀ ਬਾਅਦ 'ਚ ਫੈਟ 'ਚ ਹੀ ਬਦਲਣਾ ਹੈ।
ਜੀ ਬਿਲਕੁਲ।
ਜਿਹੜੀਆਂ ਕੰਜ਼ਿਊਮ ਨਹੀਂ ਕੀਤੀਆਂ। ਅੱਜ ਦਾ ਇਨਸਾਨ ਕੈਲਰੀ ਖਰਚ ਘੱਟ ਕਰ ਰਿਹਾ ਤੇ ਖਾ ਜ਼ਿਆਦਾ ਰਿਹਾ, ਇਹ ਇੱਕ ਵੱਡਾ ਕਾਰਨ ਫਿਰ ਬਣ ਰਿਹਾ। ਡੈਡ ਨਿਊਟ੍ਰੀਐਂਟਸ ਬਹੁਤ ਜ਼ਿਆਦਾ ਲੈ ਰਿਹਾ, ਜ਼ਿਆਦਾਤਰ ਪੈਕਡ ਫੂਡ ਹੋ ਗਿਆ ਜੀ, ਚਾਹੇ ਉਹ ਬਿਸਕਿਟ ਨੇ, ਚਾਹੇ ਉਹ ਬ੍ਰੈਡ ਨੇ, ਚਾਹੇ ਇਹ ਸਾਰਾ ਮਰਿਆ ਹੋਇਆ ਖਾਣਾ ਹੈ, ਕੋਈ ਜਿੰਦਾ ਖਾਣਾ ਨਹੀਂ ਹੈ ਇਹਨਾਂ 'ਚੋਂ।
ਜੀ।
ਜਿੰਦਾ ਖਾਣਾ ਸਿਰਫ ਫਲ, ਸਬਜ਼ੀਆਂ ਤਾਜ਼ੇ ਜਿਹੜੇ ਨੇ, ਸਲਾਦ ਵਗੈਰਾ ਹੋਵੇ ਜਾਂ ਕੋਈ ਦਾਲਾਂ ਸਪਰਾਊਟ ਕਰਕੇ ਖਾਂਦਾ ਤੇ ਉਹ ਨੇ, ਬਾਕੀ ਤਾਂ ਸਭ ਅੱਜ ਕੱਲ੍ਹ ਡੈਡ ਫੂਡ ਹੀ ਚੱਲ ਰਿਹਾ।
ਜੀ ਬਿਲਕੁਲ।
ਸੋ ਇਹ ਇੱਕ ਵੱਡਾ ਕਾਰਨ ਜਿਹੜਾ ਹੈ, ਇਹ ਚਾਹੇ ਉਹ ਫੈਟ ਹੈ, ਚਾਹੇ ਉਹ ਡੈਡ ਨਿਊਟ੍ਰੀਐਂਟਸ ਨੇ ਜਿਹੜੇ ਬਲੱਡ 'ਚ ਇਕੱਠੇ ਹੋ ਕੇ ਗਾੜ੍ਹਿਆਂ ਕਰ ਰਹੇ ਨੇ, ਇਹ ਇੱਕ ਮੇਜਰ ਕਾਰਨ ਬਣ ਜਾਂਦਾ ਹੈ।
ਜੀ।
ਸੋ ਇਹ ਇੱਕ ਮੁੱਖ ਕਾਰਨ ਹੋਰ ਹੈ ਬਲੱਡ ਪ੍ਰੈਸ਼ਰ ਵਧਣ ਦਾ। ਤੀਸਰਾ ਜਿਹੜਾ ਕਾਰਨ ਹੈ, ਉਹ ਸਟ੍ਰੈਸ ਹੈ। ਅੱਜ ਹਰ ਇਨਸਾਨ ਇੱਕ ਸਟ੍ਰੈਸ ਦੇ ਵਿੱਚ ਜੀ ਰਿਹਾ ਹੈ।
ਜੀ ਬਿਲਕੁਲ।
ਖਾਮਖਾ ਦੀ ਟੈਨਸ਼ਨਾਂ ਲਈਆਂ ਹੋਈਆਂ ਨੇ, ਚੁੱਕੀਆਂ ਨੇ। ਮੈਂ ਹਮੇਸ਼ਾ ਕਹਿੰਦਾ ਕਿ ਜੇ ਦੋ ਤਰ੍ਹਾਂ ਦੇ ਕੰਮ ਨੇ, ਇੱਕ ਤੁਹਾਡੇ ਵੱਸ ਦੇ ਨੇ, ਇੱਕ ਦੇ ਨਹੀਂ ਵੱਸ ਦੇ।
ਜੀ।
ਜਿਹੜੇ ਵੱਸ ਦੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਕਰੋ, ਜਿਹੜੇ ਨਹੀਂ ਵੱਸਦੇ ਉਹਨਾਂ ਨੂੰ ਰੱਬ ਤੇ ਛੱਡ ਦਿਓ।
ਜੀ।
ਕੀ ਕਰੋਗੇ ਚਿੰਤਾ ਲੈ ਕੇ? ਜਦੋਂ ਸਟ੍ਰੈਸ ਵੱਧਦੀ ਹੈ ਤੇ ਕਾਰਟੀਸੋਲ ਵਰਗੇ ਜਿਹੜੇ ਹਾਰਮੋਨ ਨੇ ਬ੍ਰੇਨ 'ਚ ਬਣਦੇ ਨੇ, ਇਹ ਵੱਧ ਜਾਂਦੇ ਨੇ ਸਰੀਰ ਦੇ ਵਿੱਚ। ਇਹ ਜਦੋਂ ਵੱਧਦੇ ਨੇ ਤੇ ਇਹ ਆਪਣੇ ਆਟੋਮੈਟਿਕਲੀ ਬਲੱਡ ਪ੍ਰੈਸ਼ਰ ਨੂੰ ਵਧਾ ਦਿੰਦੇ ਨੇ।
ਜੀ।
ਸੋ ਚਿੰਤਾ ਕਿਉਂ ਕਰਨੀ?
ਜੀ ਬਿਲਕੁਲ।
ਸੋ ਚਿੰਤਾ ਜਿਹੜੀ ਹੈ, ਇੱਕ ਮੁੱਖ ਕਾਰਨ, ਇਹ ਜਿਹੜੀ ਐਂਜ਼ਾਈਟੀ ਹੈ, ਇਹ ਕਾਰਨ ਬਣ ਰਿਹਾ, ਇਹਨੂੰ ਹਟਾਉਣਾ ਚਾਹੀਦਾ ਹੈ, ਇਹਨੂੰ ਨਹੀਂ ਰੱਖਣਾ ਚਾਹੀਦਾ। ਅਗਲਾ ਇੱਕ ਹੋਰ ਵੱਡਾ ਕਾਰਨ ਜਿਹੜਾ ਹੈਗਾ ਆ, ਉਹ ਹੈਗਾ ਵਿਟਾਮਿਨ ਡੀ, ਮੈਗਨੀਸ਼ੀਅਮ ਔਰ ਪੋਟਾਸ਼ੀਅਮ ਦੀ ਘਾਟ ਸਾਡੇ ਖਾਣੇ ਦੇ ਵਿੱਚ। ਬਹੁਤ ਸਾਰੇ ਜਿਹੜੇ ਨਿਊਟ੍ਰੀਐਂਟਸ ਇਹ ਜਿਹੜੇ ਬੜੇ ਜ਼ਰੂਰੀ ਨੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਰੱਖਣ ਵਾਸਤੇ, ਅੱਜ ਸਾਡੇ ਖਾਣੇ ਦੇ ਵਿੱਚ ਘੱਟ ਨੇ।
ਜੀ।
ਵਿਟਾਮਿਨ ਡੀ ਤੇ ਮੈਂ ਅੱਗੇ ਵੀ ਦੱਸਦਾ ਰਹਿੰਦਾ ਕਿ ਇਹ ਕੁਦਰਤ ਬਣਾਉਂਦੀ ਹੈ ਤੁਹਾਡੇ ਸਰੀਰ ਦੇ ਵਿੱਚ। ਤੁਹਾਡੇ ਸਰੀਰ ਦੀ ਜਿਹੜੀ ਕਪੈਸਿਟੀ ਹੈ, ਉਹ ਕੋਲੇਸਟ੍ਰੋਲ ਬਣਾਉਂਦੀ ਹੈ। ਅੱਜ ਜਿਹਨੂੰ ਦੇਖੋ ਕੋਲੇਸਟ੍ਰੋਲ ਵਧਿਆ ਹੁੰਦਾ ਤੇ ਵਿਟਾਮਿਨ ਡੀ ਘੱਟ ਹੈ।
ਜੀ।
ਇਹ ਛੋਟਾ ਜਿਹਾ ਇੱਕ ਕਾਰਨ ਹੈ ਪਿੱਛੇ ਕਿ ਅਸੀਂ ਸਰੀਰ ਨੂੰ ਨੰਗਾ ਕਰਕੇ ਸੂਰਜ ਦੇ ਸਾਹਮਣੇ ਨਹੀਂ ਜਾ ਰਹੇ। ਜਦੋਂ ਨਹੀਂ ਜਾ ਰਹੇ ਤੇ ਉਹਦੇ ਨਾਲ ਕੀ ਹੋ ਰਿਹਾ ਕਿ ਜਿਹੜਾ ਕੋਲੇਸਟ੍ਰੋਲ ਬਣ ਰਿਹਾ ਸਰੀਰ ਦੇ ਵਿੱਚ, ਉਹ ਵਿਟਾਮਿਨ ਡੀ 'ਚ ਕਨਵਰਟ ਨਹੀਂ ਹੋ ਪਾ ਰਿਹਾ।
ਜੀ।
ਤੇ ਜਦੋਂ ਵਿਟਾਮਿਨ ਡੀ ਘਟਣਾ ਆ ਤੇ ਉਹਦੇ ਨਾਲ ਵੀ ਬਲੱਡ ਨੇ ਜਿਹੜਾ ਉਹ 'ਤੇ ਫਰਕ ਪੈਣਾ ਹੈ ਤੇ ਉਹਦਾ ਵੀ ਬੀਪੀ ਦਾ ਕਾਰਨ ਬਣਨਾ ਹੈ। ਦੂਸਰੇ ਦੋ ਮਿਨਰਲਸ ਬੜੇ ਇੰਪੋਰਟੈਂਟ ਨੇ, ਮੈਗਨੀਸ਼ੀਅਮ ਤੇ ਪੋਟਾਸ਼ੀਅਮ, ਇਹ ਸਾਡੇ ਖਾਣੇ 'ਚ ਬੜੇ ਘੱਟ ਗਏ ਨੇ ਕਿ ਕੋਈ ਤਾਜ਼ੇ ਫਲ ਸਬਜ਼ੀਆਂ ਜਿਹੜੀਆਂ ਨੇ ਉਹ ਤਾਜ਼ੀਆਂ, ਉਹ ਖਾਣੀਆਂ ਘੱਟ ਕਰਤੀਆਂ ਨੇ।
ਜੀ।
ਇਹ ਇੱਕ ਵੱਡਾ ਕਾਰਨ ਇੱਕ ਇਹ ਬਣ ਰਿਹਾ ਹੈ, ਠੀਕ ਹੈ ਜੀ, ਵਿਟਾਮਿਨ ਡੀ ਦੀ ਕਮੀ ਹੋਣ ਕਰਕੇ ਤੇ ਇਹ ਖਾਸ ਕਰਕੇ ਦੋ ਮਿਨਰਲਸ, ਬਾਕੀ ਵਿਟਾਮਿਨਸ ਵੀ ਜਿਹੜੇ ਨੇ, ਇੱਕ ਇਹ ਵੱਡਾ ਕਾਰਨ ਹੋਰ ਹੈ ਬਲੱਡ ਪ੍ਰੈਸ਼ਰ ਦੇ ਵਧਣ ਦਾ। ਇੱਕ ਹੋਰ ਕਾਰਨ ਜਿਹੜਾ ਬਾਕੀ ਨਿਊਟ੍ਰੀਐਂਟਸ ਦੀ ਜਿਹੜੀ ਹੈ, ਐਂਟੀਆਕਸੀਡੈਂਟ ਵਿਟਾਮਿਨਸ ਜਿਹੜੇ ਨੇ ਉਹਨਾਂ ਦੀ, ਤੇ ਨਾਲ ਦੀ ਨਾਲ ਜਿਹੜਾ ਪ੍ਰੋਟੀਨ ਹੈ ਉਹਦੀ ਸਾਡੇ ਖਾਣੇ 'ਚ ਘਾਟ ਹੈਗੀ ਹੈ।
ਜੀ।
ਜਦੋਂ ਇਹ ਘਾਟ ਬਣਦੀ ਹੈ ਤੇ ਨਾਲ ਇੱਕ ਹੋਰ ਚੀਜ਼ ਹੈ, ਅਸੀਂ ਜਿਹੜੀਆਂ ਫਰੈਸ਼ ਸਬਜ਼ੀਆਂ ਜਾਂ ਫਰੈਸ਼ ਹਰੇ ਪੱਤੇ ਜਿਹੜੇ ਨੇ ਉਹ ਅਸੀਂ ਖਾਣੇ ਬਿਲਕੁਲ ਬੰਦ ਕਰਤੇ ਨੇ।
ਜੀ।
ਸਾਡੇ ਪੁਰਾਣੇ ਬਜ਼ੁਰਗ ਜਿਹੜੇ ਸੀ, ਉਹਨਾਂ ਨੇ ਕਦੇ ਪੁਦੀਨੇ ਦੀ ਚਟਨੀ ਬਣਾ ਲੈ, ਠੀਕ ਹੈ, ਖਾਸ ਕਰਕੇ ਜਦੋਂ ਸਬਜ਼ੀ ਬਣਾਉਂਦੇ ਸੀ ਤਾਂ ਉਹਦੇ 'ਚ ਉੱਤੋਂ ਪਾਲਕ ਧਨੀਆ ਚ ਕੱਟ ਕੇ ਵੱਖਰਾ ਪਾਉਂਦੇ ਸੀ ਜਦੋਂ ਠੰਡੀ ਹੋ ਜਾਂਦੀ ਸੀ, ਯਾਨੀ ਕਿ ਖਰਾ ਕੱਚਾ।
ਜੀ।
ਅਸੀਂ ਅੱਜ ਕੱਲ੍ਹ ਉਹਨਾਂ ਨੂੰ ਚੀਜ਼ਾਂ ਨੂੰ ਬੰਦ ਕਰ ਲਿਆ ਹੋਇਆ ਹੈ। ਜਦੋਂ ਇਹ ਬੰਦ ਕੀਤੇ ਨੇ ਤੇ ਇਹ ਅਸਲ 'ਚ ਇਹ ਸੋਰਸ ਹੈਗੇ ਨੇ ਨਾਈਟ੍ਰੇਟਸ ਦੇ, ਤੇ ਨਾਈਟ੍ਰੇਟ ਜਦੋਂ ਸਾਡੇ ਖਾਣੇ 'ਚ ਸ਼ਾਮਲ ਹੁੰਦੇ ਨੇ ਤੇ ਇਹ ਬਲੱਡ 'ਚ ਜਾ ਕੇ ਨਾਈਟ੍ਰਿਕ ਆਕਸਾਈਡ ਬਣਾਉਂਦੇ ਨੇ।
ਜੀ।
ਜਿਹਦੇ ਨਾਲ ਜਿਹੜਾ ਨਾੜੀਆਂ ਦਾ ਲਚੀਲਾਪਨ ਹੈ, ਤੁਸੀਂ ਦੇਖੇ ਨਾੜੀ ਜਿਹੜੀ ਹੈ ਧੜਕਦੀ ਹੈ, ਠੀਕ ਹੈ, ਉਹ ਖੁੱਲਦੀ ਹੈ ਜਦੋਂ ਪ੍ਰੈਸ਼ਰ ਆਉਂਦਾ ਹੈ ਤੇ ਇਹਦੇ ਵਿੱਚ ਇੱਕ ਇਲਾਸਟਿਸਿਟੀ ਹੁੰਦੀ ਹੈ, ਖੁੱਲਦੀ ਹੈ।
ਜੀ।
ਇਹ ਜਿਹੜੀ ਇਲਾਸਟਿਸਿਟੀ ਹੈ ਜਿੰਨੀ ਮੇਨਟੇਨ ਰਹੇਗੀ ਉਨਾ ਹੀ ਉਹ ਪ੍ਰੈਸ਼ਰ ਆਰਾਮ ਨਾਲ ਅੱਗੇ ਪਾਸ ਹੋ ਜਾਏਗਾ।
ਜੀ।
ਜਦੋਂ ਨਾੜੀ ਘੱਟ ਖੁੱਲੇਗੀ ਤੇ ਫਿਰ ਕੀ ਉਹ ਪ੍ਰੈਸ਼ਰ ਵਧੇਗਾ।
ਜੀ ਬਿਲਕੁਲ।
ਜਿਵੇਂ ਫਾਰ ਐਗਜ਼ਾਮਪਲ ਲੈ ਰਿਹਾ ਕਿ ਟਿਊਬਵੈੱਲ ਆਮ ਕਿਸਾਨੀ ਦੇ ਵਿੱਚ ਅਸੀਂ ਦੇਖਦੇ ਹਾਂ, ਜੇ ਤੁਹਾਡਾ ਆਊਟਪੁੱਟ ਵਾਲਾ ਪਾਈਪ ਹੈ ਪੱਖੇ ਤੇ ਲੱਗਾ, ਉਹ ਛੋਟਾ ਤੁਸੀਂ ਲਾਇਆ ਤਾਂ ਉਹਦਾ ਧਾਰ ਦੂਰ ਜਾਣੀ ਹੈ, ਪ੍ਰੈਸ਼ਰ ਦੂਰ ਜਾਂਦਾ ਤੇ ਜੇ ਤੁਸੀਂ ਉਹ ਪਾਈਪ ਖੁੱਲ੍ਹਾ ਲਾ ਦਿੱਤੇ, ਉਹ ਤੋਂ ਧਾਰ ਨੇੜੇ ਜੇ ਪੈਂਦੀ ਹੈ, ਉਹ ਪ੍ਰੈਸ਼ਰ ਘੱਟ ਜਾਂਦਾ ਸੋ ਇਸੇ ਤਰ੍ਹਾਂ ਹੀ ਜਿਹੜੀ ਨਾੜੀ ਅੰਦਰੋਂ ਜਿੰਨੀ ਤੰਗ ਹੁੰਦੀ ਜਾਏਗੀ, ਉਹਦਾ ਖੁੱਲ੍ਹਣ ਦੀ ਕਪੈਸਿਟੀ ਜਿੰਨੀ ਘਟਦੀ ਜਾਏਗੀ, ਉਨਾ ਹੀ ਪ੍ਰੈਸ਼ਰ
ਜੀ। ਘੱਟ ਜਾਂਦਾ। ਵੱਧਦਾ ਜਾਏਗਾ।
ਤੇ ਉਹਦੇ ਨਾਲ ਦੋ ਤਿੰਨ ਨੁਕਸਾਨ ਹੁੰਦੇ ਨੇ। ਇੱਕ ਤੇ ਪ੍ਰੈਸ਼ਰ ਵੱਧ ਗਿਆ, ਦੂਸਰਾ ਹੁਣ ਜਦੋਂ ਪ੍ਰੈਸ਼ਰ ਵਧਿਆ ਆ ਤੇ ਅੰਦਰ ਉਹਦੇ ਪ੍ਰੈਸ਼ਰ ਵੱਧ ਗਿਆ, ਇੱਧਰ ਐਂਟੀਆਕਸੀਡੈਂਟ ਵਿਟਾਮਿਨ ਦੀ ਜਿਹੜੀ ਘਾਟ ਹੈ ਜਾਂ ਪ੍ਰੋਟੀਨ ਦੀ ਜਿਹੜੀ ਘਾਟ ਹੈ, ਉਹਦੇ ਅੰਦਰ ਉਹਦੇ ਸੈੱਲ ਜਿਹੜੀ ਲੇਅਰ ਆ ਉਹ ਕਮਜ਼ੋਰ ਹੋਈ ਹੈ, ਉਹਦੇ 'ਚ ਫਿਰ ਦਰਾਰਾਂ ਆ ਜਾਂਦੀਆਂ ਨੇ, ਤਰੇੜਾਂ ਜਿਵੇਂ ਕਹਿ ਲਈਏ ਫਿਰ ਉੱਥੇ ਡੈਮੇਜ ਜਿਹੜਾ ਹੁੰਦਾ, ਉੱਥੇ ਫਿਰ ਪਲਾਕ ਬਣਦਾ ਹੈ।
ਜੀ।
ਹੋਰ ਵੀ ਜਿਹੜੇ ਅਨਯੂਜ਼ਡ ਨਿਊਟ੍ਰੀਐਂਟ ਬਲੱਡ 'ਚ ਘੁੰਮਣ ਡਏ ਨੇ, ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ ਵਰਗੀਆਂ ਚੀਜ਼ਾਂ ਜਿਹੜੀਆਂ ਘੁੰਮਣ ਡਈਆਂ ਨੇ, ਇਹ ਉੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ ਨੇ। ਫਾਲਤੂ ਦਾ ਜਿਹੜਾ ਕੈਲਸ਼ੀਅਮ ਗਲਤ ਅਸੀਂ ਲਿਆ ਹੁੰਦਾ, ਹੱਡੀਆਂ ਤੋਂ ਜਿਹੜਾ ਕੈਲਸ਼ੀਅਮ ਆ ਰਿਹਾ ਹੁੰਦਾ ਕ੍ਰਿਸਟਲ ਫਾਰਮ 'ਚ, ਉਹ ਘੁੰਮ ਰਿਹਾ ਹੁੰਦਾ ਬਲੱਡ ਦੇ ਵਿੱਚ, ਉਹ ਉੱਥੇ ਕੈਲਸੀਫਿਕੇਸ਼ਨ ਵੀ ਹੋਣ ਲੱਗ ਪੈਂਦਾ। ਇਹ ਸਾਰੀ ਚੀਜ਼ਾਂ ਰਲ ਕੇ ਇੱਕ ਬਲੋਕੇਜ ਬਣਾਉਣ ਲੱਗ ਪੈਂਦੇ ਨੇ।
ਜੀ।
ਇਹ ਫਿਰ ਇੱਕ ਵੱਡਾ ਕਾਰਨ ਬਣ ਜਾਂਦਾ ਅੱਗੇ ਚੱਲ ਕੇ ਵੱਡੀਆਂ ਖਤਰਨਾਕ ਬਿਮਾਰੀਆਂ, ਸਮੱਸਿਆਵਾਂ ਦਾ। ਸੋ ਇਹ ਨਾੜੀਆਂ ਦਾ ਲਚੀਲਾਪਨ ਵੀ ਬੜਾ ਜ਼ਰੂਰੀ ਹੈ। ਸੋ ਇੱਕ ਇਹ ਵੱਡਾ ਕਾਰਨ ਇਹ ਵੀ ਬਣ ਰਿਹਾ।
ਜੀ।
ਅਗਲਾ ਇੱਕ ਹੋਰ ਜਿਹੜਾ ਕਾਰਨ ਬੜਾ ਮੁੱਖ ਹੈਗਾ ਬਲੱਡ ਪ੍ਰੈਸ਼ਰ ਵਧਣ ਦਾ, ਉਹ ਹੈਗਾ ਆ ਜ਼ਿਆਦਾ ਕੈਫੀਨ ਲੈਣਾ।
ਜੀ।
ਅੱਜ ਨੂੰ ਦੇਖੋ, ਜਰਾ ਜਰਾ ਐਨਰਜੀ ਘਟਦੀ ਹੈ, ਚਲੋ ਚਾਹ ਪੀ ਲੈਂਦੇ ਹਾਂ ਜਾਂ ਫਿਰ ਕੌਫੀ ਪੀ ਲੈਂਦੇ ਹਾਂ।
ਜੀ।
ਹੁਣ ਚਾਹ ਕੌਫੀ ਦੇ ਰੂਪ ਵਿੱਚ ਕੈਫੀਨ ਜਿਹੜੀ ਹੈ ਉਹ ਜ਼ਰੂਰਤ ਤੋਂ ਜ਼ਿਆਦਾ ਲਈ ਜਾ ਰਹੀ ਹੈ।
ਜੀ।
ਤੇ ਇਹਨੇ ਇੱਕ ਤਰ੍ਹਾਂ ਨਾਲ ਸਾਨੂੰ ਐਕਸਾਈਟਡ ਸਾਡੇ ਬਲੱਡ ਸਰਕੂਲੇਸ਼ਨ ਨੂੰ ਕਰਨਾ ਹੁੰਦਾ ਹੈ, ਉਹਦਾ ਦਬਾਅ ਜਿਹੜਾ ਵਧਾਉਣਾ ਹੁੰਦਾ ਆ, ਤਾਂ ਕਿ ਬ੍ਰੇਨ ਨੂੰ ਆਕਸੀਜਨ ਦੀ ਸਪਲਾਈ ਉਹਦੇ ਨਾਲ ਵੱਧ ਜਾਂਦੀ ਹੈ ਤੇ ਸਾਨੂੰ ਲੱਗਦਾ ਇੱਕ ਬੜਾ ਰਿਲੈਕਸ ਫੀਲ ਕਰਦੇ ਆ। ਲੇਕਿਨ ਉਹ ਵਧਾਇਆ ਉਹਨੇ ਕਿਵੇਂ ਹੈ? ਪ੍ਰੈਸ਼ਰ ਨੂੰ ਵਧਾ ਕੇ।
ਜੀ।
ਹਾਂਜੀ। ਸੋ ਇਹ ਜਿਹੜਾ ਜ਼ਿਆਦਾ ਚਾਹ ਕੌਫੀ ਜਿਹੜੀ ਹੈ, ਇਹ ਵੀ ਅੱਜ ਇੱਕ ਬੀਪੀ ਦਾ ਮੁੱਖ ਕਾਰਨ ਬਣ ਰਹੀ ਹੈ।
ਜੀ।
ਇੱਕ ਹੋਰ ਜਿਹੜਾ ਵੱਡਾ ਕਾਰਨ ਸਾਡਾ ਅੱਜ ਕੱਲ੍ਹ ਬੀਪੀ ਦਾ ਆ, ਉਹ ਹੈ ਕਿ ਸਾਡੀ ਫਿਜ਼ੀਕਲ ਐਕਟੀਵਿਟੀਜ਼ ਜਿਹੜੀਆਂ ਉਹ ਘਟਦੀਆਂ ਜਾ ਰਹੀਆਂ।
ਜੀ।
ਅਸੀਂ ਸਰੀਰਕ ਮਿਹਨਤ ਜਿਹੜੀ ਉਹ ਖਤਮ ਕਰੀ ਜਾ ਰਹੇ ਹਾਂ। ਸਰੀਰ 'ਚ ਕੈਲਰੀਜ਼ ਪਾ ਬਹੁਤ ਜ਼ਿਆਦਾ ਰਹੇ ਹਾਂ, ਲੇਕਿਨ ਉਹਨਾਂ ਨੂੰ ਖਰਚ ਨਹੀਂ ਕਰ ਰਹੇ।
ਜੀ।
ਇੱਕ ਤਾਂ ਉਹ ਉਹ ਜਿਹੜਾ ਐਕਸਟਰਾ ਕੈਲਰੀ ਜਿਹੜੀਆਂ ਫੈਟ ਦੇ ਰੂਪ 'ਚ ਇਕੱਠੀਆਂ ਹੋਈ ਜਾ ਰਹੀਆਂ ਸਰੀਰ ਦੇ ਵਿੱਚ, ਜਿੰਨੀਆਂ ਸਰੀਰ ਦੇ ਵਿੱਚ ਫੈਟ ਐਕਸਟਰਾ ਇਕੱਠੀ ਹੁੰਦੀ ਜਾਏਗੀ, ਓਨਾ ਮੋਟਾਪਾ ਵਧੇਗਾ। ਸੋ ਇਹ ਵੀ ਇੱਕ ਵੱਡੇ ਕਾਰਨ ਬਣ ਜਾਂਦੇ ਨੇ ਜਦੋਂ ਅਸੀਂ ਫਿਜ਼ੀਕਲੀ ਐਕਟੀਵਿਟੀਜ਼ ਜਦੋਂ ਘਟਾ ਲੈਂਦੇ ਹਾਂ, ਤੇ ਇੱਕ ਪਾਸੇ ਤਾਂ ਫੈਟ ਵੱਧ ਰਹੀ ਹੈ, ਵਜ਼ਨ ਵੱਧ ਰਿਹਾ ਹੈ ਤੇ ਬਲੋਕੇਜ ਜਿਹੜੇ ਨੇ ਅੰਦਰ ਦੇ ਚਾਂਸ ਕਈ ਗੁਣਾ ਵੱਧ ਰਹੇ ਨੇ। ਦੂਸਰੇ ਪਾਸੇ ਜਦੋਂ ਤੁਸੀਂ ਤੇਜ਼ ਕੋਈ ਫਿਜ਼ੀਕਲ ਐਕਟੀਵਿਟੀ ਕਰਦੇ ਹੋ ਤਾਂ ਤੁਸੀਂ ਕੋਈ ਸਾਹ ਤੇਜ਼ ਹੁੰਦਾ ਹੈ, ਨਾਲ ਹੀ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ।
ਜੀ।
ਇਹ ਇੱਕ ਤਰੀਕੇ ਨਾਲ ਜੋ ਤੁਸੀਂ ਪ੍ਰੈਸ਼ਰ ਮਾਰ ਕੇ ਨਾ ਅੰਦਰ ਤੇ ਅੰਦਰੋਂ ਉਹਨੂੰ ਸਾਫ਼ ਕਰਦੇ ਹੋ, ਕਿਸੇ ਪਾਈਪ ਦੇ ਵਿੱਚ ਕਿਤੋਂ ਜਦੋਂ ਕਚਰਾ ਇਕੱਠਾ ਹੋ ਵੀ ਜਾਏ ਤੇ ਕੀ ਉਹ ਤੋਂ ਪ੍ਰੈਸ਼ਰ ਲੰਘਾਓ ਤੇ ਕੀ ਹੁੰਦਾ?
ਸਾਫ਼ ਹੋ ਜਾਂਦਾ।
ਸਾਫ਼ ਹੋ ਜਾਂਦੀ ਹੈ। ਹਾਂਜੀ।
ਜੀ।
ਸੋ ਉਹ ਜਿਹੜਾ ਕੁਦਰਤੀ ਤੌਰ ਤੇ ਕਦੇ ਦੌੜਨਾ ਪੈਂਦਾ ਸੀ, ਕਿਉਂਕਿ ਇਨਸਾਨ ਦੀ ਜ਼ਿੰਦਗੀ ਵੀ ਬਾਕੀ ਜੀਵਾਂ ਵਾਂਗ ਹੈ।
ਜੀ।
ਅੱਜ ਅਸੀਂ ਸੁਵਿਧਾਵਾਂ ਪੈਦਾ ਕਰ ਲਈਆਂ ਨੇ ਤੇ ਅਸੀਂ ਜਿਹੜਾ ਆਪਣੇ ਆਪ ਨੂੰ ਆਰਾਮ ਦੇ ਲਿਆ। ਨਹੀਂ ਤੇ ਪਹਿਲਾਂ ਕਿਤੇ ਜਾਣਾ ਆਉਣਾ ਹੁੰਦਾ ਸੀ ਤਾਂ ਤਾਂ ਦੌੜ ਭੱਜ ਕੇ ਜਾਣਾ, ਚੱਲ ਕੇ ਜਾਣਾ ਹੈ, ਜਾਂ ਕਦੇ ਜਾਨ ਬਚਾਉਣ ਵਾਸਤੇ ਕੋਈ ਖਤਰਨਾਕ ਜਾਨਵਰ ਆ ਗਿਆ, ਪਿੱਛੇ ਪੈ ਗਿਆ, ਤਾਂ ਦੌੜਨਾ ਪੈਣਾ।
ਜੀ।
ਹਾਂਜੀ, ਜਲਦੀ 'ਚ ਕੰਮ ਕਰਨਾ। ਸੋ ਕਦੇ ਨਾ ਕਿਧਰੇ ਸਾਡੀਆਂ ਫਿਜ਼ੀਕਲ ਐਕਟੀਵਿਟੀ ਜਿਹੜੀਆਂ ਸੀ, ਦੌੜਨਾ ਖਾਸ ਕਰਕੇ, ਉਹ ਅੱਜ ਜ਼ਿਆਦਾਤਰ ਲੋਕ ਬਿਲਕੁਲ ਛੱਡ ਚੁੱਕੇ ਆ।
ਜੀ।
ਮੈਂ ਤੇ ਕਈ ਜਿਹੜੇ ਦੋਸਤ ਜਦੋਂ ਪਾਰਕ 'ਚ ਮਿਲਦੇ ਨੇ ਤੇ ਉਹਨਾਂ ਨੂੰ ਪੁੱਛੀਦਾ ਕਿ ਤੁਸੀਂ ਆਖਰੀ ਵਾਰ ਦੌੜੇ ਕਦੋਂ ਸੀ?
ਜੀ।
ਉਹ ਕਹਿੰਦੇ ਚੇਤਾ ਹੀ ਨਹੀਂ, ਕਿਉਂਕਿ ਲੋੜ ਨਹੀਂ ਪੈ ਰਹੀ ਨਾ।
ਜੀ।
ਜਦੋਂ ਲੋੜ ਨਹੀਂ ਪੈ ਰਹੀ, ਅਸੀਂ ਦੌੜ ਨਹੀਂ ਰਹੇ, ਤੇ ਜਦੋਂ ਬਲੱਡ ਪ੍ਰੈਸ਼ਰ ਨੂੰ ਨਾਰਮਲੀ ਅਸੀਂ ਤੇਜ਼ ਕਰ ਹੀ ਨਹੀਂ ਰਹੇ। ਜਿਹੜਾ ਕੁਦਰਤ ਨੇ ਸਾਨੂੰ ਇੱਕ ਸਾਧਨ ਦਿੱਤਾ ਸੀ ਇਹ ਨਾੜੀਆਂ ਨੂੰ ਸਾਫ਼ ਰੱਖਣ ਦਾ, ਕਿ ਕਦੇ ਕਦੇ ਦੌੜੋ ਤੇ ਇਹਨੂੰ ਆਪਣੇ ਆਪ ਦਿਲ ਦੀ ਧੜਕਣ ਵਧਾ ਕੇ ਉਹਨਾਂ ਨੂੰ ਸਾਫ਼ ਕਰਦੇ ਰਹੋ, ਉਹ ਅਸੀਂ ਕਰ ਨਹੀਂ ਰਹੇ, ਜਿਹਦੇ ਕਰਕੇ ਸਾਡੀਆਂ ਬਹੁਤ ਸਾਰੀਆਂ ਨਾੜੀਆਂ ਜਿਹੜੀਆਂ ਨੇ ਕੁਦਰਤ ਨੇ ਜਿਹੜੀਆਂ ਐਕਸਟਰਾ ਪਾਈਆਂ ਸੀ, ਉਹ ਹੌਲੀ ਹੌਲੀ ਬੰਦ ਹੋਣ ਲੱਗ ਪੈਂਦੀਆਂ।
ਜੀ।
ਕੁਦਰਤ ਨੇ ਬਾਈਪਾਸ ਬਣਾਏ ਹੋਏ ਨੇ ਸਾਰੇ।
ਜੀ।
ਹਾਂਜੀ, ਕੋਈ ਚੀਜ਼ ਇੱਕ ਨਹੀਂ ਰੱਖੀ, ਇੱਕ ਦੀ ਜਗ੍ਹਾ ਦੋ ਦੋ ਕੀਤੀਆਂ ਹੋਈਆਂ ਨੇ, ਲੇਕਿਨ ਅਸੀਂ ਉਹ ਹੌਲੀ ਹੌਲੀ ਜਿਹੜੀਆਂ ਚੀਜ਼ਾਂ ਨੂੰ ਯੂਜ਼ ਨਹੀਂ ਕਰਦੇ, ਉਹਨਾਂ ਤੱਕ ਕਦੇ ਇਸਤੇਮਾਲ ਨਹੀਂ ਕੀਤਾ, ਤੇ ਉਹ ਫਿਰ ਬਲੌਕ ਹੁੰਦੀਆਂ ਜਾਂਦੀਆਂ।
ਜੀ।
ਤੇ ਫਿਰ ਇੱਕ ਇੱਕ ਚੀਜ਼ ਜਦੋਂ ਰਹਿ ਜਾਂਦੀ ਹੈ ਤੇ ਜਦੋਂ ਕਦੇ ਉਹ ਫਿਰ ਬਲੌਕ ਹੋ ਗਈ ਤਾਂ ਫਿਰ ਤੇ ਪ੍ਰੋਬਲਮ ਹੀ ਹੈ।
ਜੀ ਬਿਲਕੁਲ।
ਠੀਕ ਹੈ। ਸੋ ਇਹ ਇੱਕ ਹੋਰ ਵੱਡਾ ਕਾਰਨ ਇਹ ਬਣ ਜਾਂਦਾ ਫਿਜ਼ੀਕਲ ਐਕਟੀਵਿਟੀਜ਼ ਘੱਟ ਕਰਨ ਦਾ। ਠੀਕ ਹੈ।
ਜੀ।
ਸੋ ਇਹ ਵੀ ਇੱਕ ਮੁੱਖ ਕਾਰਨ ਬਣ ਰਿਹਾ। ਸੋ ਇਹ ਸਾਡੇ ਲਾਈਫ ਸਟਾਈਲ ਦੀਆਂ ਗਲਤੀਆਂ ਨੇ, ਇਹ ਕਿਸੇ ਨੇ ਤਾਂ ਨਹੀਂ ਕਰਵਾਈਆਂ, ਰੱਬ ਨੇ ਨਹੀਂ ਕਰਵਾਈਆਂ। ਤੇ ਫਿਰ ਜਦੋਂ ਅਸੀਂ ਇਹ ਗਲਤੀਆਂ ਕਰਕੇ ਜਦੋਂ ਬਲੱਡ ਪ੍ਰੈਸ਼ਰ ਵੱਧਦਾ ਤੇ ਫਿਰ ਅਸੀਂ ਕਿਹੜੇ ਪਾਸੇ ਜਾਂਦੇ ਹਾਂ? ਦਵਾਈਆਂ ਖਾ ਕੇ ਆਰਟੀਫਿਸ਼ੀਅਲ ਤਰੀਕੇ ਦੇ ਨਾਲ ਅਸੀਂ ਉਹ ਬਲੱਡ ਨੂੰ ਪਤਲਿਆ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਤੇ ਖੂਨ ਨੂੰ ਪਤਲਾ ਕਰਨ ਵਾਲੀਆਂ ਦਵਾਈਆਂ ਜਾਂ ਕੋਲੇਸਟ੍ਰੋਲ ਦੀਆਂ ਦਵਾਈਆਂ ਜਿਹੜੀਆਂ, ਇਹਨਾਂ ਦਾ ਸੈੱਲ ਲੈਵਲ ਦੇ ਉੱਤੇ ਬੜਾ ਨੁਕਸਾਨ ਹੈ।
ਫਿਰ ਅਸੀਂ ਇੱਕ ਪ੍ਰੋਬਲਮ ਨੂੰ ਠੀਕ ਕਰਦੇ ਕਰਦੇ ਹੋਰ ਕਈ ਪ੍ਰੋਬਲਮਸ ਲਈ ਜਾਂਦੇ ਹਾਂ, ਕਿਉਂਕਿ ਸੈੱਲ ਦਾ ਜਿਹੜਾ ਅੰਦਰ ਨੁਕਸਾਨ ਹੋ ਰਿਹਾ, ਉਹ ਸਾਨੂੰ ਲੱਭਦਾ ਨਹੀਂ।
ਜੀ।
ਫਿਰ ਵੀਕਨੈਸ ਜੀ, ਫਿਰ ਪਤਾ ਲੱਗਦਾ ਜੀ ਉਹ ਤੇ ਦਵਾਈ ਖਾ ਰਿਹਾ ਸੀ, ਚੰਗਾ ਭਲਾ ਸੀ, ਲੇਕਿਨ ਪਤਾ ਨਹੀਂ ਕੀ ਹੋ ਗਿਆ, ਉਹ ਤਾਂ ਸੁੱਤਾ ਹੀ ਰਹਿ ਗਿਆ।
ਜੀ ਬਿਲਕੁਲ।
ਹਾਂਜੀ, ਜਾਂ ਕਿਸੇ ਨੂੰ ਜੀ ਸਟ੍ਰੋਕ ਹੋ ਗਿਆ, ਅਧਰੰਗ ਹੋ ਗਿਆ, ਉਹ ਨਸ ਫਟੀ ਦਿਮਾਗ ਦੀ ਔਰ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ, ਜਾਂ ਫਿਰ ਕਿਡਨੀ ਫੇਲ ਹੋ ਗਈ ਜੀ। ਅੱਜ ਕਿੰਨੇ ਕੇਸਿਸ ਇਹ ਵਧਣ ਰਹੇ ਨੇ।
ਜੀ।
ਉਹ ਜਦੋਂ ਕਿਸੇ ਇੱਕ ਘਰ ਦੇ ਵਿੱਚ ਕੋਈ ਕਿਡਨੀ ਦੀ ਪ੍ਰੋਬਲਮ ਆਉਂਦੀ ਹੈ ਤੇ ਫਿਰ ਇੱਕ ਨਹੀਂ, ਦੋ ਦੋ ਜ਼ਿੰਦਗੀਆਂ ਖਤਰੇ 'ਚ ਪਾ ਦਿੰਦੇ ਅਸੀਂ।
ਜੀ।
ਇੱਕ ਦੀਆਂ ਕਿਡਨੀਆਂ ਖਰਾਬ ਹੋਈਆਂ, ਫਿਰ ਦੂਸਰੇ ਦੀ ਦਿੰਦੇ ਆ। ਕਾਰਨ ਅਸੀਂ ਠੀਕ ਕਰਨਾ ਨਹੀਂ, ਉਹ ਆਪਣੀ ਜਗ੍ਹਾ ਹੀ ਰਹਿਣਾ, ਤੇ ਦੂਜੇ ਦੀ ਪਾ ਕੇ ਉਹਨੂੰ ਵੀ ਰਿਸਕ ਦੇ ਵਿੱਚ ਹੋਰ ਪਾਤਾ, ਤੇ ਇੱਧਰ ਵੀ ਜਿਹੜਾ ਉਹ ਕਾਰਨ ਤੇ ਆਪਣੀ ਜਗ੍ਹਾ ਹੀ ਹੈਗਾ।
ਜੀ।
ਸੋ ਬੈਸਟ ਇਹੀ ਰਹਿੰਦਾ ਹੈ ਕਿ ਅਸੀਂ ਜਿਹੜਾ ਇਹਨਾਂ ਚੀਜ਼ਾਂ ਵੱਲ ਧਿਆਨ ਦਈਏ, ਕਾਰਨ ਹਟਾ ਕੇ ਤੇ ਆਪਣਾ ਨਿਵਾਰਨ ਕਰੀਏ।
ਜੀ। ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਲਿਓ। ਕਰ ਲਿਆ? ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਇਹ ਜਿਹੜੀ ਬੀਪੀ ਵਾਲੀ ਸਮੱਸਿਆ ਹੈ, ਇਹਨੂੰ ਘਰ ਵਿੱਚ ਕੁਦਰਤੀ ਤਰੀਕੇ ਨਾਲ ਕਿਵੇਂ ਠੀਕ ਕੀਤਾ ਜਾ ਸਕਦਾ?
ਜੀ, ਇੱਥੇ ਮੈਂ ਦੋ ਤਰ੍ਹਾਂ ਨਾਲ ਕਵਾਂਗਾ, ਦੋ ਚੀਜ਼ਾਂ ਜਿਹੜੀਆਂ ਨੇ। ਇੱਕ ਤੇ ਉਹ ਲੋਕ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈਗੀ ਆ, ਤੇ ਇੱਕ ਉਹ ਜਿਨ੍ਹਾਂ ਨੂੰ ਨਹੀਂ ਹੈਗੀ ਅਜੇ, ਉਹ ਅੱਗੇ ਵੀ ਸੁਰੱਖਿਅਤ ਹੀ ਰਹਿਣਾ ਚਾਹੁੰਦੇ ਨੇ।
ਜੀ। ਜੀ।
ਦੋਨਾਂ ਵਾਸਤੇ ਜਿਹੜਾ ਤਰੀਕਾ ਆ, ਉਹ ਅਲੱਗ-ਅਲੱਗ ਹੋਏਗਾ। ਜਿਨ੍ਹਾਂ ਨੂੰ ਤੇ ਬਲੱਡ ਪ੍ਰੈਸ਼ਰ ਹੋ ਚੁੱਕਿਆ ਹੈ, ਦਵਾਈਆਂ ਖਾ ਰਹੇ ਨੇ, ਉਹਨਾਂ ਵਾਸਤੇ ਹੈ ਕਿ ਅਜੇ ਦਵਾਈਆਂ ਬੰਦ ਨਹੀਂ ਕਰਨੀਆਂ, ਕਿਉਂਕਿ ਅਜੇ ਜਿਹੜੇ ਤੁਸੀਂ ਕਾਰਨ ਅੰਦਰ ਇਕੱਠੇ ਕੀਤੇ ਨੇ, ਉਹ ਦਵਾਈ ਕੰਮ ਚਲਾ ਰਹੀ ਹੈ।
ਜੀ। ਜੀ ਬਿਲਕੁਲ।
ਠੀਕ ਹੈ ਜੀ। ਦਵਾਈ ਦੇ ਨਾਲ ਨਾਲ ਤੁਸੀਂ ਜਿਹੜੇ ਉਪਰਾਲੇ ਨੇ ਕਰਨੇ ਆਹ ਜਿਹੜੇ ਕਾਰਨ ਮੈਂ ਦੱਸੇ ਨੇ ਸਾਰੇ, ਇਹਨਾਂ ਚੋਂ ਪਹਿਲਾਂ ਆਪਣੇ ਆਪਣੇ ਕਾਰਨ ਲੱਭੋ ਕਿ ਮੇਰੀ ਲਾਈਫ 'ਚ ਕਿਹੜੇ ਕਿਹੜੇ ਕਾਰਨ ਨੇ।
ਜੀ।
ਕੀ ਮੈਂ ਸਟ੍ਰੈਸ 'ਚ ਰਹਿ ਰਿਹਾ? ਕੀ ਮੈਂ ਜ਼ਿਆਦਾ ਨਮਕ ਖਾ ਰਿਹਾ? ਕੀ ਮੇਰਾ ਵਿਟਾਮਿਨ ਡੀ, ਮੈਗਨੀਸ਼ੀਅਮ, ਪੋਟਾਸ਼ੀਅਮ ਕਿਤੇ ਖਾਣੇ 'ਚ ਘੱਟ ਤਾਂ ਨਹੀਂ? ਕੀ ਮੈਂ ਪ੍ਰੋਟੀਨ ਪੂਰਾ ਲੈ ਰਿਹਾ?
ਜੀ।
ਕੀ ਮੈਂ ਜ਼ਿਆਦਾ ਕੈਲਰੀਜ਼ ਜਾਂ ਡੈਡ ਫੂਡ ਜ਼ਿਆਦਾ ਤਾਂ ਨਹੀਂ ਖਾ ਰਿਹਾ? ਕੀ ਮੈਂ ਹਰੇ ਪੱਤੇ ਖਾ ਰਿਹਾ? ਇਹ ਸਾਰੇ ਕਾਰਨ ਆਪਣੇ ਲੱਭੋ ਤੇ ਜਿਹੜੇ ਜਿਹੜੇ ਕਾਰਨ ਤੁਹਾਡੀ ਜ਼ਿੰਦਗੀ 'ਚ ਹੈਗੇ ਨੇ, ਉਹਨਾਂ ਕਾਰਨਾਂ ਨੂੰ ਹਟਾਓ।
ਜੀ।
ਠੀਕ ਹੈ। ਜੋ ਚੀਜ਼ਾਂ ਸ਼ਾਮਲ ਕਰਨ ਵਾਲੀਆਂ, ਉਹਨਾਂ ਨੂੰ ਸ਼ਾਮਲ ਕਰੋ ਤੇ ਜਿਹੜੀਆਂ ਹਟਾਉਣ ਵਾਲੀਆਂ, ਉਹਨਾਂ ਨੂੰ ਹਟਾਓ। ਨਮਕ ਨੂੰ ਲਿਮਿਟ ਦੇ ਵਿੱਚ ਕਰੋ। ਠੀਕ ਹੈ ਜੀ। ਬਸ ਜਿਹਨਾਂ ਦੀਆਂ ਦਵਾਈਆਂ ਚੱਲ ਰਹੀਆਂ ਨੇ, ਉਹ ਦਵਾਈ ਨਾਲ ਨਾਲ ਲੈ ਕੇ ਹੀ ਇਹਨਾਂ ਚੀਜ਼ਾਂ ਦੇ ਉੱਤੇ ਜਾਣ ਜਿਹੜੀਆਂ ਮੈਂ ਅੱਗੇ ਦੱਸਣ ਵਾਲਾ ਆ, ਤੇ ਉਹ ਜਿਉਂ-ਜਿਉਂ ਫਿਰ ਉਹਨਾਂ ਦਾ ਬਲੱਡ ਪ੍ਰੈਸ਼ਰ ਕੰਟਰੋਲ ਹੁੰਦਾ ਜਾਏਗਾ, ਫਿਰ ਸਹਿਜੇ ਸਹਿਜੇ ਉਨੀ ਦਵਾਈ ਨੂੰ ਟੈਂਪਰ ਕਰਦੇ ਜਾਣ ਤੇ ਹੌਲੀ ਹੌਲੀ ਦਵਾਈਆਂ ਜਿਹੜੀਆਂ ਉਹ ਖਤਮ ਹੋ ਜਾਣਗੀਆਂ, ਨਾਰਮਲ ਬੀਪੀ ਰਹਿਣ ਲੱਗ ਪਏਗਾ।
ਜੀ।
ਜਦੋਂ ਕਾਰਨ ਤੁਸੀਂ ਹਟਾ ਰਹੇ ਹੋ ਤੇ ਸਾਰੀਆਂ ਚੀਜ਼ਾਂ ਸਫਾਈ, ਕਿਉਂਕਿ ਸਰੀਰ ਰੱਬ ਨੇ ਇਹੋ ਜਿਹੀ ਮਸ਼ੀਨ ਬਣਾਈ ਹੈ ਕਿ ਇਹਦੇ ਵਿੱਚ ਇੱਕ ਪੂਰਾ ਸਿਸਟਮ ਪਾ ਕੇ ਰੱਖਿਆ।
ਜੀ।
ਤੁਸੀਂ ਇਹਦਾ ਸਾਥ ਦਿਓ ਥੋੜਾ ਜਿਹਾ, ਇਹ ਆਪਣੇ ਆਪ ਨੂੰ ਸਭ ਅੰਦਰੋਂ ਸਾਫ਼ ਕਰੀ ਜਾਂਦੀ ਹੈ ਜੀ।
ਜੀ।
ਸੋ ਜਿਹਨਾਂ ਨੂੰ ਨਹੀਂ ਹੈ ਪ੍ਰੋਬਲਮ, ਉਹ ਹੁਣ ਤੋਂ ਹੀ ਧਿਆਨ ਦੇਣ, ਠੀਕ ਹੈ, ਕਿ ਇਹ ਗਲਤੀਆਂ ਅਸੀਂ ਨਹੀਂ ਕਰਨੀਆਂ, ਇਹ ਕਾਰਨ ਕਦੇ ਬਣੇਗਾ ਹੀ ਨਹੀਂ ਤੇ ਬਲੱਡ ਪ੍ਰੈਸ਼ਰ ਆਉਣ ਵਾਲੇ ਟਾਈਮ 'ਚ ਕਦੇ ਵਧੇਗਾ ਵੀ ਨਹੀਂ।
ਜੀ ਬਿਲਕੁਲ।
ਸੋ ਮੁੱਖ ਚੀਜ਼ਾਂ ਜਿਹੜੀਆਂ ਨੇ, ਸਭ ਤੋਂ ਪਹਿਲਾਂ ਤੇ ਨਮਕ ਜਾਂ ਕੈਫੀਨ ਵਰਗੀਆਂ ਚੀਜ਼ਾਂ, ਸਿਗਰਟ, ਸ਼ਰਾਬ ਐਕਸਟਰਾ ਜਿਹੜੀ ਪੀਣੀ ਹੈ, ਇਹਨਾਂ ਨੂੰ ਕੰਟਰੋਲ ਕਰੋ।
ਜੀ।
ਠੀਕ ਹੈ। ਨਮਕ ਧਿਆਨ ਕਰੋ ਕਿ ਜਿਨ੍ਹਾਂ ਨੂੰ, ਜਿਹੜੇ ਨਾਰਮਲ ਨੇ ਉਹ ਤੇ ਠੀਕ ਹੈ, ਵੱਧ ਤੋਂ ਵੱਧ ਹਾਈਐਸਟ ਡੋਜ਼ ਹੈ ਪੰਜ ਗ੍ਰਾਮ ਨਮਕ।
ਜੀ।
ਹਾਂਜੀ, ਉੱਥੋਂ ਤੱਕ ਉਹ ਤੁਹਾਡਾ ਸਬਜ਼ੀਆਂ ਸੁਬਜ਼ੀਆਂ 'ਚ ਹੀ ਪੂਰਾ ਹੋ ਜਾਂਦਾ।
ਜੀ।
ਠੀਕ ਹੈ। ਉਹ ਜਿਹੜਾ ਉੱਤੋਂ ਛਿੜਕ ਕੇ ਪਾਉਣਾ ਨਾ, ਉਹ ਐਕਸਟਰਾ ਫਿਰ।
ਮੈਂ ਤਾਂ ਅਕਸਰ ਹੀ ਦੇਖਿਆ ਸਲਾਦ ਤੇ ਵੀ ਲੂਣ, ਫਰੂਟ ਮਿੱਠਾ ਉਹਦੇ ਉੱਤੇ ਵੀ ਲੂਣ।
ਉਹਦੇ ਉੱਤੇ ਵੀ ਲੂਣ, ਹਾਂਜੀ। ਸੋ ਇਹ ਜਿਹੜਾ ਉੱਤੋਂ ਪੈਂਦਾ ਆ ਵੀ ਜੇ ਤੁਸੀਂ ਬਾਕੀ ਖਾਣਿਆਂ ਦੇ ਵਿੱਚ ਨਮਕ ਬਿਲਕੁਲ ਨਹੀਂ, ਮੰਨ ਲਓ ਕਿ ਸਬਜ਼ੀ ਤੁਸੀਂ ਸਬਜ਼ੀ 'ਚ ਬੜਾ ਘੱਟ ਨਮਕ ਲੈ ਰਹੇ ਹੋ ਜਾਂ ਇੱਕ ਟਾਈਮ ਤੁਸੀਂ ਸਬਜ਼ੀਆਂ ਖਾਂਦੇ ਹੋ, ਤੇ ਫੇਰ ਤੇ ਤੁਸੀਂ ਚਲੋ ਡੋਜ਼ ਪੂਰੀ ਕਰਨੀ ਹੈ ਤਾਂ ਤੁਸੀਂ ਥੋੜਾ ਸਲਾਦ ਤੇ ਪਾ ਸਕਦੇ ਹੋ। ਲੇਕਿਨ ਜੇ ਤੁਸੀਂ ਤੁਹਾਡਾ ਸਬਜ਼ੀਆਂ ਦੇ ਵਿੱਚ ਹੀ ਡੋਜ਼ ਪੂਰੀ ਹੋ ਗਈ ਹੈ ਤੇ ਫਿਰ ਫੇਰ ਤੇ ਤੁਸੀਂ ਧਿਆਨ ਰੱਖਣਾ ਨਾ।
ਜੀ ਬਿਲਕੁਲ।
ਹਾਂਜੀ, ਤੇ ਉਹ ਉਹਦੇ 'ਚ ਇਹ ਇਸ ਚੀਜ਼ ਦਾ ਧਿਆਨ ਰੱਖੋ ਕਿ ਜਿਹੜਾ ਨਮਕ ਹੈ ਉਹਨੂੰ ਟੋਟਲ ਕੰਟਰੋਲ ਕੀਤਾ ਜਾਏ, ਕੈਫੀਨ ਜਿਹੜੀ ਹੈ ਉਹਨੂੰ ਕੰਟਰੋਲ ਕੀਤਾ ਜਾਵੇ। ਹਾਂਜੀ, ਇਹ ਦੋਨਾਂ ਨੂੰ ਹੀ, ਜਿੰਨਾ ਵਾਸਤੇ ਬਲੱਡ ਪ੍ਰੈਸ਼ਰ ਹੈ ਜਾਂ ਨਹੀਂ ਹੈ।
ਜੀ।
ਠੀਕ ਹੈ।
ਜੀ ਬਿਲਕੁਲ।
ਸੋ ਇਹ ਸਟ੍ਰੈਸ ਜਿਹੜੀ ਉਹ ਨਹੀਂ ਰੱਖਣੀ, ਉਹਦਾ ਇੰਤਜ਼ਾਮ ਕਰੋ। ਕਿਉਂ ਤੁਸੀਂ ਖਾਮਖਾ ਦੀ ਟੈਨਸ਼ਨਾਂ ਪਾ ਲਈਆਂ ਨੇ। ਡੀਪ ਬਰੀਥਿੰਗ ਕਰੋ, ਸਵੇਰੇ ਸਵੇਰੇ ਜਾ ਕੇ ਕੁਦਰਤ ਦੇ ਨਾਲ ਹਰੇ ਘਾਹ ਦੇ ਉੱਤੇ ਤੁਰੋ, ਤੁਹਾਨੂੰ ਸੂਰਜ ਦੀ ਰੋਸ਼ਨੀ 'ਚ ਜਿਹੜਾ ਸਨ ਬਾਥ ਲਓ, ਤਾਂ ਕਿ ਤੁਹਾਡੇ ਸਰੀਰ ਦੀ ਦੇ ਉੱਤੇ ਕਿਰਨਾਂ ਪੈਣ ਸੂਰਜ ਦੀਆਂ ਤੇ ਉਹ ਤੁਹਾਡਾ ਜਿਹੜਾ ਕੋਲੇਸਟ੍ਰੋਲ ਹੈ ਵਿਟਾਮਿਨ ਡੀ 'ਚ ਕਨਵਰਟ ਹੋ ਜੇ।
ਜੀ।
ਫਾਲਤੂ ਦੇ ਤੇਲ ਜਿਹੜੇ ਖਾਣੇ ਨੇ ਉਹ ਬੰਦ ਕਰੋ।
ਜੀ।
ਮੈਂ ਤੇ ਹਮੇਸ਼ਾ ਕਹਿੰਦਾ ਆ ਵੀ ਕੁਦਰਤ ਨੂੰ ਪਹਿਚਾਣੋ। ਕੁਦਰਤ ਨੇ ਹਰ ਚੀਜ਼ ਦੇ ਵਿੱਚ ਲੁਕਾ ਕੇ ਤੇਲ ਦਿੱਤਾ ਹੈ ਤੇ ਤੁਸੀਂ ਉਸ ਰੂਪ 'ਚ ਕਦੇ ਖਾਂਦੇ ਹੋ ਨਾ ਤਾਂ ਤੁਹਾਨੂੰ ਕਦੇ ਨੁਕਸਾਨ ਨਹੀਂ ਕਰਦਾ।
ਜੀ।
ਠੀਕ ਹੈ। ਮੈਂ ਤੇ ਪ੍ਰੈਕਟੀਕਲੀ ਹਮੇਸ਼ਾ ਕਹਿੰਦਾ ਰਹਿੰਦਾ ਕਿ ਘਰ ਕਰਿਆ ਕਰੋ ਪ੍ਰੈਕਟੀਕਲ। ਤੁਸੀਂ ਤੇਲ ਹੈ, ਤਿਲਾਂ ਦੇ ਰੂਪ ਦੇ ਵਿੱਚ ਅਲਸੀ ਹੈ, ਬਦਾਮ ਨੇ, ਅਖਰੋਟ ਹੈ, ਸਾਰੇ 'ਚ ਤੇਲ ਹੈ, ਤੇਲ ਹੈਗਾ ਨਾ।
ਜੀ।
ਇਹਨਾਂ ਨੂੰ ਤੁਸੀਂ ਇੰਝ ਹੀ ਮਿਕਸੀ 'ਚ ਗ੍ਰਾਈਂਡ ਕਰ ਲਓ, ਬਦਾਮਾਂ ਦੇ ਰੂਪ ਦੇ ਵਿੱਚ, ਤਿਲ ਦੇ ਰੂਪ 'ਚ, ਅਲਸੀ ਦੇ ਰੂਪ ਦੇ ਵਿੱਚ ਹੀ, ਤੇ ਫਿਰ ਦੇਖੋ ਉਹ ਤੁਹਾਡਾ ਜਾਰ ਦੇ ਦੀਵਾਰਾਂ ਨਾਲੋਂ ਧੋਵੋਗੇ ਤੇ ਈਜ਼ੀਲੀ ਸਾਫ਼ ਹੋ ਜਾਣਾ, ਕਦੇ ਵੀ ਉੱਥੇ ਨਹੀਂ ਚਿਪਕੇਗਾ, ਕਿਉਂਕਿ ਕੁਦਰਤ ਨੇ ਉਹਨੂੰ ਬਾਉਂਡ ਕੀਤਾ ਹੋਇਆ ਫਾਈਬਰ ਦੇ ਵਿੱਚ, ਤੇ ਇਸ ਰੂਪ ਦੇ ਵਿੱਚ ਹੀ ਤੁਹਾਨੂੰ ਚਾਹੀਦਾ।
ਜੀ।
ਜਦੋਂ ਪ੍ਰੋਬਲਮ ਉੱਥੇ ਹੁੰਦੀ ਜਦੋਂ ਤੁਸੀਂ ਤੇਲ ਕੱਢ ਕੇ ਖਾਂਦੇ ਹੋ। ਹੁਣ ਜਿਹੜਾ ਤੇਲ ਕੱਢਿਆ ਹੋਇਆ ਸੀ ਤੇ ਬਦਾਮਾਂ 'ਚੋਂ ਤੇਲ ਕੱਢ ਲਿਆ ਜਾਂ ਅਸੀਂ ਤਿਲਾਂ ਦਾ ਤੇਲ ਕੱਢ ਲਿਆ ਜਾਂ ਸਰ੍ਹੋਂ ਦਾ ਤੇਲ ਕੱਢ ਲਿਆ ਸੀ, ਤੇ ਹੁਣ ਤੇਲ ਨੂੰ ਕਿਸੇ ਵੀ ਚੀਜ਼ 'ਚ ਪਾਉਂਦੇ ਹੋ ਤੇ ਫਿਰ ਉਹ ਉਹ 'ਚ ਦੀਵਾਰਾਂ ਨੂੰ ਚਿਪਕਦਾ।
ਜੀ।
ਹਾਂਜੀ, ਤੇ ਉਹ ਹੁਣ ਇਹ ਇਹ ਪੰਗਾ ਤੇ ਆਪ ਲਿਆ ਸੀ।
ਜੀ ਬਿਲਕੁਲ।
ਹਾਂਜੀ, ਤੇ ਕਿਉਂ ਨਾ ਅਸੀਂ ਤੇਲ ਕੱਢ ਕੇ ਖਾਣ ਦੀ ਬਜਾਏ ਉਹਨਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਹੀ ਖਾ ਲਈਏ, ਤਾਂ ਕਿ ਤੇਲ ਦੀ ਜ਼ਰੂਰਤ ਵੀ ਪੂਰੀ ਹੋ ਜਾਏ ਤੇ ਬਾਕੀ ਵੀ ਜਿਹੜੀ ਸੀ।
ਜੀ।
ਹੁਣ ਦੇਖੋ, ਮੈਂ ਕਈ ਵਾਰੀ ਹੈਰਾਨ ਹੁੰਦਾ, ਸਰ੍ਹੋਂ ਦੀ ਖਲ ਕਿਹਨੂੰ ਜਾਂਦੀ ਹੈ ਫਿਰ?
ਡੰਗਰਾਂ ਨੂੰ।
ਡੰਗਰਾਂ ਨੂੰ।
ਜੀ।
ਅਸੀਂ ਵੜੇਵਿਆਂ ਦਾ ਤੇਲ ਕੱਢ ਲੈਂਦੇ ਹਾਂ ਤੇ ਵੜੇਵੇਂ ਕਿਹਨੂੰ ਜਾਂ ਬਾਕੀ ਖਲ ਕਿਹਨੂੰ ਜਾਂਦੀ ਹੈ?
ਡੰਗਰਾਂ ਨੂੰ।
ਡੰਗਰਾਂ ਨੂੰ। ਕਦੇ ਉਹਨਾਂ 'ਚ ਪ੍ਰੋਟੀਨ ਦੀ ਘਾਟ ਹੋਈ ਹੈ ਫਿਰ?
ਬਿਲਕੁਲ ਨਹੀਂ।
ਕਦੇ ਉਹਨਾਂ ਨੂੰ ਬੀਪੀ ਹੋਇਆ?
ਬਿਲਕੁਲ ਨਹੀਂ।
ਹੈਂ? ਅਸੀਂ ਚੰਗੀ ਚੀਜ਼ ਜਿਹੜੀ ਹੈ ਉਹਦੇ ਵਿੱਚ ਕਦੇ ਉਹਨੂੰ ਕਬਜੀ ਹੋਈ ਹੈ?
ਉਹ ਤੰਦਰੁਸਤ ਨੇ, ਜਿਹਨੂੰ ਅਸੀਂ ਵੇਸਟੇਜ ਸਮਝ ਕੇ ਕੱਢ ਰਹੇ ਹਾਂ ਤੇ ਉਹ ਜਾਨਵਰਾਂ ਨੂੰ ਪਾ ਰਹੇ ਹਾਂ, ਅਸਲ 'ਚ ਉਹ ਪੋਸ਼ਣ ਹੈ।
ਜੀ।
ਉਹ ਉਹਨੂੰ ਖਾ ਕੇ ਤੰਦਰੁਸਤ ਨੇ ਤੇ ਅਸੀਂ ਉਹ ਕੱਲਾ ਤੇਲ ਖਾ ਖਾ ਕੇ ਬਿਮਾਰ।
ਬਿਮਾਰ ਹੈ।
ਕਿਸੇ ਕਿਸੇ ਜਾਨਵਰ ਨੂੰ ਦੇਖਿਆ ਕਿ ਉਹ ਕਦੇ ਘਿਓ ਦੇ ਵਿੱਚੋਂ, ਦੁੱਧ ਦੇ ਵਿੱਚੋਂ ਘਿਓ ਕੱਢ ਕੇ ਖਾਂਦਾ ਹੋਵੇ ਜਾਂ ਮੱਖਣ ਕੱਢ ਕੇ ਖਾਂਦਾ ਹੋਵੇ?
ਬਿਲਕੁਲ।
ਉਹ ਜਿੰਨਾ ਚਿਰ ਮਾਂ ਦਿੰਦੀ ਹੈ ਦੁੱਧ, ਓਨਾ ਚਿਰ ਹੀ ਹੈ, ਉਸ ਤੋਂ ਬਾਅਦ ਜ਼ਿੰਦਗੀ 'ਚੋਂ ਦੁੱਧ ਗਾਇਬ ਹੋ ਜਾਂਦਾ।
ਜੀ।
ਸੋ ਅਸੀਂ ਜਿਹੜੀਆਂ ਇਹ ਗਲਤੀਆਂ ਕਰਨ ਦੇ ਆ, ਉਹ ਕਾਰਨ ਜਿਹੜੇ ਉਹ ਬੰਦ ਕਰ ਦਈਏ ਤੇ ਨਿਵਾਰਨ ਆਪੇ ਹੋ ਜਾਂਦਾ।
ਜੀ।
ਦੂਸਰਾ ਹੈ ਕਿ ਹਰੇ ਪੱਤਿਆਂ ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰੋ ਔਰ ਸਵੇਰ ਦਾ ਟਾਈਮ ਜਿਹੜਾ ਉਹ ਬੈਸਟ ਟਾਈਮ ਹੈਗਾ ਹਰੇ ਪੱਤੇ ਖਾਣ ਦਾ। ਗਰਮੀਆਂ ਨੇ ਤੇ ਪੁਦੀਨਾ, ਕੜੀ ਪੱਤਾ, ਤੁਲਸੀ ਔਰ ਸੁਹਾਂਜਣਾ, ਇਹ ਚਾਰ ਪੱਤੇ ਬੜੇ ਕਮਾਲ ਦੇ ਨੇ।
ਜੀ।
ਥੋੜ੍ਹੇ ਥੋੜ੍ਹੇ ਪੱਤੇ ਲੈ ਲਓ, ਪੱਚੀ ਤੀਹ ਗ੍ਰਾਮ ਪੱਤੇ ਟੋਟਲ ਕਰ ਲਓ ਤੇ ਇਹਨਾਂ ਨੂੰ ਸਵੇਰੇ ਸਵੇਰੇ ਚਬਾ ਕੇ ਖਾ ਲਓ। ਜਿਨ੍ਹਾਂ ਦੇ ਦੰਦ ਨਹੀਂ ਕੰਮ ਕਰਦੇ, ਉਹ ਮਿਕਸੀ 'ਚ ਗ੍ਰਾਈਂਡ ਕਰਨ,
ਜੀ।
ਉਸ ਤਰ੍ਹਾਂ ਲੈ ਲੈਣ। ਜਿਨ੍ਹਾਂ ਦਾ ਬੀਪੀ ਵੱਧਦਾ ਆ, ਉਹ ਲਸਣ ਨਾਲ ਬੜਾ ਕੰਮ ਦਾ ਉਹਨਾਂ ਵਾਸਤੇ, ਠੀਕ ਹੈ। ਸਵੇਰੇ ਸਵੇਰੇ ਦੋ ਕਲੀਆਂ ਲਸਣ ਦੀਆਂ ਖਾਲੀ ਪੇਟ ਉਹ ਖਾਣੀਆਂ ਸਟਾਰਟ ਕਰ ਦੇਣ, ਜਾਂ ਇਹੀ ਜਿਹੜੇ ਪੱਤੇ ਨੇ ਇਹਨਾਂ ਦੇ ਵਿੱਚ ਹੀ ਉਹਨਾਂ ਨੂੰ ਐਡ ਕਰ ਲਓ, ਠੀਕ ਹੈ, ਉਹਨਾਂ ਨੂੰ ਖਾਣਾ ਸਟਾਰਟ ਕਰ ਲਓ, ਕਿਉਂਕਿ ਇਹ ਬਲੱਡ ਨੂੰ ਨੈਚੁਰਲ ਰੂਪ 'ਚ ਪਤਲਾ ਕਰਦਾ ਹੈ ਤੇ ਤੁਹਾਡਾ ਬੀਪੀ ਬਹੁਤ ਕੰਟਰੋਲ ਕਰਨ 'ਚ ਮਦਦ ਕਰਦਾ ਹੈ।
ਜੀ।
ਫਿਰ ਜਿਹੜੇ ਨਾਲ ਨਾਲ ਜਿਹੜੇ ਹਰੇ ਪੱਤੇ ਨੇ, ਇਹਨਾਂ ਨੇ ਤੁਹਾਡੀ ਆਪਣੇ ਆਪ ਹੀ ਆਟੋਮੈਟਿਕਲੀ ਤੁਹਾਡਾ ਨਾਈਟ੍ਰੇਟ ਦੇ ਦੇਣੇ ਨੇ, ਨਾਈਟ੍ਰਿਕ ਆਕਸਾਈਡ ਤੁਹਾਡੀ ਬਾਡੀ 'ਚ ਬਣਨ ਲੱਗ ਪੈਣੇ ਨੇ ਤੇ ਤੁਹਾਡਾ ਜਿਹੜਾ ਲਚੀਲਾਪਨ ਹੈ ਨਸਾਂ ਦਾ ਉਹ ਵਧਣ ਲੱਗ ਪੈਣਾ ਹੈ ਤੇ ਬਲੱਡ ਪ੍ਰੈਸ਼ਰ ਤੁਹਾਡਾ ਕੰਟਰੋਲ ਹੋਣ ਲੱਗ ਪੈਣਾ।
ਜਿਵੇਂ ਕਿ ਸਰ ਜੀ ਹੁਣ ਸਰਦੀਆਂ ਆ ਗਈਆਂ ਤਾਂ ਸਰਦੀਆਂ 'ਚ ਕਿਹੜੇ ਕਿਹੜੇ ਪੱਤੇ ਲੈ ਸਕਦੇ?
ਸਰਦੀਆਂ ਦੇ ਵਿੱਚ ਦੇਖੋ ਕੁਦਰਤ ਇਹ ਇਹ ਪੱਤੇ ਬੰਦ ਹੋ ਜਾਣੇ ਨੇ ਗਰਮੀਆਂ ਵਾਲੇ ਤੇ ਸਰਦੀਆਂ ਵਾਲੇ ਨਵੇਂ ਸ਼ੁਰੂ ਹੋ ਜਾਂਦੇ। ਉਹ 'ਚ ਧਨੀਆ ਹੈ, ਪਾਲਕ ਹੈ, ਮੇਥੀ ਹੈ, ਬੜੀ ਕਮਾਲ ਦੇ, ਇਹਨਾਂ ਨੂੰ ਲੈ ਲੈਣਾ ਚਾਹੀਦਾ।
ਜੀ।
ਸੋ ਇਹ ਰਹਿ ਕੇ ਤੇ ਤੁਸੀਂ ਸਰਦੀਆਂ ਦੇ ਵਿੱਚ ਤੁਹਾਨੂੰ ਵਧੀਆ ਕੰਮ ਕਰਦੇ ਨੇ। ਸੋ ਇਸ ਤਰ੍ਹਾਂ ਕਰਕੇ ਜਿਹੜੇ ਨੇ ਕਾਰਨ ਜਿਹੜੇ ਨੇ ਉਹਨਾਂ ਨੂੰ ਹਟਾਈਏ ਤੇ ਜਿਹੜੀ ਸਵੇਰ ਦੀ ਸੈਰ ਕਰਨਾ ਹੈ, ਉੱਥੇ ਥੋੜ੍ਹੀ ਬਹੁਤ ਦੌੜ ਹਰ ਬੰਦਾ ਲਾਏ।
ਜੀ।
ਪੰਜ ਸੌ ਮੀਟਰ ਦੌੜ ਸਕਦਾ ਤੇ ਪੰਜ ਸੌ ਮੀਟਰ ਹੀ ਦੌੜੇ, ਹੌਲੀ ਹੌਲੀ ਵਧਾ ਕੇ ਇੱਕ ਕਿਲੋਮੀਟਰ ਕਰ ਲਏ। ਘੱਟੋ ਘੱਟ ਇੱਕ ਕਿਲੋਮੀਟਰ ਤਾਂ ਦੌੜਨਾ ਚਾਹੀਦਾ ਹਰ ਕਿਸੇ ਨੂੰ।
ਜੀ।
ਦੌੜ ਕੇ ਇੱਕ ਵਾਰੀ ਬਲੱਡ ਪ੍ਰੈਸ਼ਰ ਨੂੰ ਤੇਜ਼ ਕਰੋ, ਨੈਚੁਰਲ ਤਰੀਕੇ ਨਾਲ ਕਰੋਗੇ ਤੇ ਫਿਰ ਤੁਹਾਡਾ ਬਾਕੀ ਟਾਈਮ ਜਿਹੜਾ ਉਹ ਨਾਰਮਲ ਰਹੇਗਾ।
ਜੀ।
ਉਦੋਂ ਇੱਕ ਵਾਰੀ ਵਧਾ ਲਓ, ਠੀਕ ਹੈ, ਉਹ ਤੁਸੀਂ ਸਫਾਈ ਕਰਦੇ ਰਹੋ, ਨਾਲੇ ਵੈਸੇ ਤੁਹਾਡਾ ਸਰੀਰ ਡੀਟੌਕਸੀਫਾਈ ਹੁੰਦਾ ਰਹਿੰਦਾ, ਕਿੰਨੀਆਂ ਬਿਮਾਰੀਆਂ ਤੁਸੀਂ, ਤੁਹਾਡਾ ਇਮਿਊਨ ਸਿਸਟਮ ਸਟਰੋਂਗ ਹੁੰਦਾ। ਸੋ ਇਹ ਛੋਟੇ ਛੋਟੇ ਕਾਰਨ, ਰੋਜ਼ ਸਨਬਾਥ ਲੈਣਾ, ਰੋਜ਼ ਸੈਰ ਕਰਨਾ, ਰਨਿੰਗ ਕਰਨਾ, ਉਹਦੇ ਵਿੱਚ ਡੀਪ ਬਰੀਥਿੰਗ ਕਰਨਾ, ਤੁਹਾਡਾ ਸਟ੍ਰੈਸ ਕੰਟਰੋਲ ਹੋ ਜਾਏਗਾ। ਨੇਚਰ ਦੇ ਉੱਤੇ ਤੁਸੀਂ ਨੰਗੇ ਪੈਰੀਂ ਹਰੇ ਘਾਹ ਦੇ ਉੱਤੇ ਫਿਰਨਾ, ਉਹ ਨਾਲ ਜਿਹੜੇ ਖਾਣੇ ਦੇ ਵਿੱਚੋਂ ਤੇਲ ਜਿਹੜੇ ਇਹਨਾਂ ਨੂੰ ਬੰਦ ਕਰ ਲਓ, ਡੈੱਡ ਫੂਡ ਜਿੰਨਾ ਪੈਕਟਾਂ ਵਾਲਾ ਇਹਨੂੰ ਟੋਟਲ ਬੰਦ ਕਰ ਲਓ।
ਜੀ।
ਇਹ ਖਾਣ ਵਾਲੀ ਚੀਜ਼ ਹੈ ਹੀ ਨਹੀਂ ਹੈ। ਡਬਲਯੂ ਐਚ ਓ ਇਹਨੂੰ ਜੰਕ ਫੂਡ ਦਾ ਨਾਂ ਦੇ ਚੁੱਕੀ ਹੈ ਬਈ। ਜੰਕ ਦਾ ਮਤਲਬ ਹੁੰਦਾ ਕਚਰਾ, ਤੇ ਕਚਰੇ ਨੂੰ ਘਰ ਥੋੜ੍ਹਾ ਸੰਭਾਲ ਕੇ ਰੱਖਿਆ ਜਾਂਦਾ, ਇਹਨੂੰ ਬਾਹਰ ਸੁੱਟਿਆ ਜਾਂਦਾ।
ਜੀ।
ਇਹਨੂੰ ਬਾਹਰ ਸੁੱਟਣ ਵਾਲੀਆਂ ਚੀਜ਼ਾਂ ਨੇ, ਇਹਨਾਂ ਨੂੰ ਬਾਹਰ ਹੀ ਰਹਿਣ ਦਿਓ ਕਰੋ, ਨਾ ਲਿਆਓ ਖਰੀਦ ਖਰੀਦ ਕੇ, ਪੈਸੇ ਦੇ ਦੇ ਕੇ ਬਿਮਾਰੀਆਂ ਨਹੀਂ ਲੈਣੀਆਂ। ਘਰ ਦਾ ਤਾਜ਼ਾ ਚੰਗਾ ਜਿਹੜਾ ਖਾਣਾ ਹੈ ਉਹ ਖਾਓ, ਦਾਲਾਂ ਸਪਰਾਊਟ ਕਰਕੇ ਖਾਓ, ਟੁੱਟੀਆਂ ਦਾਲਾਂ ਖਰੀਦਣੀਆਂ ਬੰਦ ਕਰ ਦਿਓ, ਆਟਾ ਜ਼ਿਆਦਾ ਪੁਰਾਣਾ ਨਾ ਖਾਓ।
ਜੀ।
ਇਹ ਛੋਟੀਆਂ ਛੋਟੀਆਂ ਚੀਜ਼ਾਂ ਜਦੋਂ ਤੁਸੀਂ ਕਰੋਗੇ, ਸਲਾਦ, ਫਲ ਆਪਣੇ ਖਾਣੇ 'ਚ ਵਧਾ ਲਓ। ਬਾਰਾਂ ਵਜੇ ਤੋਂ ਪਹਿਲਾਂ ਖੂਬ ਫਰੂਟ ਖਾਓ, ਸੀਜ਼ਨ ਦੇ ਫਰੂਟ ਖਾਓ।
ਜੀ।
ਤੇ ਜਿਹੜਾ ਸ਼ਾਮ ਦਾ ਤੇ ਦੁਪਹਿਰ ਦਾ ਖਾਣਾ, ਉਹਦੇ 'ਚ ਸਲਾਦ ਜ਼ਰੂਰ ਕੱਚਾ ਖਾਓ।
ਜੀ।
ਠੀਕ ਹੈ, ਜਿੰਨਾ ਇਹ ਤੁਸੀਂ ਵਧਾ ਦੋਗੇ, ਉਨਾ ਹੀ ਤੁਸੀਂ ਦੇਖੋਗੇ ਤੁਹਾਡੀਆਂ ਇਹ ਜਿਹੜੀਆਂ ਪ੍ਰੋਬਲਮ ਨੇ ਸਾਰੀਆਂ ਬੀਪੀ ਨਾਲ ਸੰਬੰਧਿਤ ਤੇ ਆਉਣ ਵਾਲੀਆਂ ਜਿਹੜੀਆਂ ਖਤਰਨਾਕ ਬਿਮਾਰੀਆਂ ਨੇ, ਫਿਰ ਹਾਰਟ ਅਟੈਕ ਵਰਗੀਆਂ, ਸਟ੍ਰੋਕ ਵਰਗੀਆਂ, ਕਿਡਨੀ ਫੇਲੀਅਰ ਜਾਂ ਹੋਰ ਆਰਗਨ ਦੇ ਫੇਲੀਅਰਸ, ਉਹ ਸਾਰੀਆਂ ਖਤਮ ਹੁੰਦੀਆਂ ਜਾਣਗੀਆਂ।
ਜੀ।
ਸੋ ਬਲੱਡ ਪ੍ਰੈਸ਼ਰ ਦੇ ਉੱਤੇ ਬੰਦਾ ਚੱਲਦਾ, ਠੀਕ ਹੈ। ਇਹ ਵਿਚਾਰਾ ਇੱਕ ਪੁਰਜਾ ਹੈ ਜਿਹਨੂੰ ਕੋਈ ਆਰਾਮ ਨਹੀਂ, ਦਿਲ।
ਜੀ।
ਚੌਵੀ ਘੰਟੇ ਵਿਚਾਰੇ ਨੇ ਚੱਲਦੇ ਰਹਿਣਾ। ਜਿੰਨਾ ਇਹਨੂੰ ਪ੍ਰੈਸ਼ਰ ਰਹਿਤ ਰੱਖਾਂਗੇ, ਜਿੰਨਾ ਇੱਥੇ ਵਾਧੂ ਦਾ ਲੋਡ ਨਾ ਪਾਵਾਂਗੇ, ਉਨਾ ਹੀ ਇਹ ਸਾਡੀ ਜ਼ਿੰਦਗੀ ਨੂੰ ਵਧੀਆ ਰੱਖੇਗਾ।
ਜੀ।
ਜਿੰਨਾ ਇੱਥੇ ਜ਼ਿਆਦਾ ਬੋਝ ਪਾਈ ਜਾਵਾਂਗੇ, ਕਿ ਮਾੜਾ ਇਹਨੂੰ ਕਰੀ ਜਾਵਾਂਗੇ ਤੇ ਬੋਝ ਇੱਥੇ ਪਾਈ ਜਾਵਾਂਗੇ, ਤਾਂ ਫਿਰ ਇਹਨੇ ਥੱਕਣਾ ਹੀ ਹੈ।
ਜੀ ਬਿਲਕੁਲ।
ਠੀਕ ਹੈ, ਸੋ ਇਹਨੂੰ ਥੱਕਣ ਨਾ ਦਈਏ, ਇਹਦੀ ਸਪੋਰਟ ਕਰੀਏ ਤੇ ਕਰਕੇ ਇਹਨੂੰ ਆਪਣੇ ਆਪ ਨੂੰ ਤੰਦਰੁਸਤ ਬਣਾਏ ਰੱਖੀਏ। ਜਦ ਤੱਕ ਲੰਮੀ ਉਮਰ ਰੱਬ ਨੇ ਦਿੱਤੀ ਹੈ, ਓਨਾ ਚਿਰ ਇਹ ਤੰਦਰੁਸਤ ਹੀ ਚੱਲੇ।
ਜੀ, ਸੋ ਸਰ ਜੀ, ਅੱਜ ਤੁਸੀਂ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਕਿਵੇਂ ਤੁਸੀਂ ਬਲੱਡ ਪ੍ਰੈਸ਼ਰ ਨੂੰ ਕੁਦਰਤੀ ਤਰੀਕੇ ਨਾਲ ਠੀਕ ਰੱਖ ਕੇ ਕਿਡਨੀ ਫੇਲੀਅਰ, ਅਧਰੰਗ ਅਤੇ ਹਾਰਟ ਅਟੈਕ ਵਰਗੀਆਂ ਖਤਰਨਾਕ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।